ਹੈਲੋ ਵੀ, ਪਾਕਿਸਤਾਨ ਦਾ ਪੇਂਡੂ ਇਲਾਕਾ, ਸਾਡੇ ਲਹਿੰਦੇ ਪੰਜਾਬ ਦਾ ਪੇਂਡੂ ਇਲਾਕਾ। ਦੇਖੋ ਕਬੂਤਰ, ਘਰਾਂ 'ਚ ਫਿਰਦੇ ਕਬੂਤਰ, ਕੱਚੇ ਓਟੇ, ਇਹੋ ਜਿਹੇ ਘਰ, ਪੁਰਾਣੇ ਦਰਵਾਜ਼ੇ ਦੇਖੋ। ਤੇ ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ ਜੀ? ਸਤਿ ਸ੍ਰੀ ਅਕਾਲ ਜੀ, ਸ਼ੁਕਰ ਹੈ। ਆ ਚੁੱਲ੍ਹੇ ਤੇ ਮੂੰਗਫਲੀ ਸਵੇਰੇ ਸਵੇਰੇ ਖਾ ਕੇ ਹਟਿਓ ਮੈਨੂੰ ਲੱਗਦਾ ਹੈ। ਸਾਡੇ ਵਾਲਾ ਕੰਮ ਵੀ ਚੱਲਦਾ ਵੀ।
ਬਿਲਕੁਲ ਜੀ, ਬਿਲਕੁਲ।
ਪਿੰਨੀਆਂ ਬਣਾਈਆਂ ਜੇ ਕਿ ਨਹੀਂ ਪਹਿਲੇ?
ਜੋ ਕੁਝ ਇੰਡੀਆ ਦੇ ਪੰਜਾਬ ਵਿੱਚ ਹੁੰਦਾ, ਉਹ ਜੀ ਪਾਕਿਸਤਾਨ ਦੇ ਪੰਜਾਬ ਵਿੱਚ ਹੁੰਦਾ ਜੀ।
ਠੀਕ ਹੈ।
ਤੁਹਾਨੂੰ ਕਿਵੇਂ ਪਤਾ ਅਸੀਂ ਉਧਰਲੇ ਪੰਜਾਬ ਤੋਂ ਆਏ ਹਾਂ?
ਅਸੀਂ ਤੁਹਾਡੀਆਂ ਵੀਡੀਓ ਵੇਖੀਆਂ ਨੇ ਜੀ।
ਤੁਸੀਂ ਵੀ ਦੇਖਦੇ ਹੋ ਵੀਡੀਓ ਸਾਡੀਆਂ?
ਤੁਸੀਂ ਕੱਲ੍ਹ ਗਏ ਸੀ ਜੇ ਮਿਰਜ਼ਾ ਸਾਹਿਬ ਦਰਬਾਰ ਦੇ ਪਿੱਛੇ ਹੀ ਕਾਫੀ ਦੇਰ ਤੁਸੀਂ ਖੜੇ ਹੋ ਗਏ ਸੀ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਉਹ ਫਿਰ ਮੈਂ ਤੁਹਾਡੀ ਵੀਡੀਓ ਵੇਖਦਾ ਪਿਆ ਸੀ ਕੱਲ ਰਾਤ ਦੀ।
ਪਾਕਿਸਤਾਨ ਵਾਲੀ ਵੀਡੀਓ ਦੇਖਿਆ ਕਿ ਪਹਿਲਾਂ ਵੀ ਦੇਖਦੇ ਸੀ?
ਨਹੀਂ, ਇੰਡੀਆ ਦੀਆਂ ਨਹੀਂ ਵੇਖੀਆਂ, ਪਾਕਿਸਤਾਨ ਦੀ।
ਹੁਣੇ ਦੇਖਣ ਲੱਗੇ ਹੋ?
ਹਾਂ।
ਉਹ ਸਾਹਮਣੇ ਆ ਗਈਆਂ ਨਾ।
ਜਦੋਂ ਇੱਧਰ ਆ ਗਏ ਅਸੀਂ, ਇੱਧਰ ਆ ਕੇ ਉਹ ਫਿਰ ਐਲਗੋਰਿਦਮ ਇੰਟਰਨੈਟ ਦਾ ਇਹੋ ਜਿਹਾ ਹੁੰਦਾ YouTube ਦਾ, ਉਹ ਇੱਧਰਲੇ ਯੂਜ਼ਰਾਂ ਨੂੰ ਸਾਰਿਆਂ ਨੂੰ ਦਿਖਾਉਣ ਲੱਗ ਗਿਆ, ਤਾਂ ਕਰਕੇ ਇਹਨਾਂ ਸਾਹਮਣੇ।
ਕੀ ਦਿਖਾਉਣ ਲੱਗ ਗਿਆ।
ਧੰਨਵਾਦ ਜੀ, ਮਿਹਰਬਾਨੀ। ਆਕਾਸ਼ ਕਹਿੰਦਾ ਪਿੰਨੀਆਂ ਨਹੀਂ ਬਣਾਈਆਂ, ਪਿੰਨੀਆਂ ਤਾਂ ਖਵਾਓ।
ਉਹ ਥੋੜੀਆਂ ਨਾ ਹੋਣ।
ਪਿੰਨੀਆਂ ਤੇ ਗਵਾ।
ਥੋੜੀਆਂ ਨਾ ਹੁਣ ਰਹਿਣ ਦੋ।
ਨਹੀਂ।
ਅੱਛਾ, ਤੇ ਮੈਂ ਤੁਹਾਨੂੰ ਇੱਧਰ ਮਾਲ ਡੰਗਰ ਇਹਨਾਂ ਦਿਖਾਦਾ। ਦੇਖ ਲਓ, ਕਿਤੇ ਵੀ ਹੋਣ ਇਹਨਾਂ ਦੇ ਚਾਰ ਦੀਵਾਰੀ ਨਹੀਂ। ਪਹਿਲੀ ਗੱਲ ਤਾਂ ਚੋਰੀ ਚੱਕੇ ਦਾ ਆਪਣੇ ਵਾਲਾ ਹਜੇ ਇੰਨਾ ਕੰਮ ਨਹੀਂ, ਜਿਵੇਂ ਆਪਣੇ ਪਹਿਲਾਂ ਪਿੰਡਾਂ 'ਚ ਹੁੰਦਾ ਸੀ ਨਾ, ਮਤਲਬ ਕੋਈ ਡਰ ਭੌ ਨਹੀਂ ਹੁੰਦਾ ਸੀ, ਆਮ ਹੀ ਖੁੱਲੇ ਰਹਿੰਦੇ ਸੀ ਬੰਦੇ। ਤੇ ਆਹ ਡੰਗਰ ਪਸ਼ੂ ਦੇਖ ਲਓ, ਇਹਨਾਂ ਨੇ ਐਂ ਬੰਨ ਰੱਖਿਆ। ਤੇ ਇਧਰਲੇ ਪਾਸੇ ਆ ਪਰਾਲੀ ਧਰੀ ਹੋਈ ਹੈ ਸਾਰੀ, ਜਿੰਨੀ ਆ ਪਰਾਲੀ ਪਈ ਹੈ ਇਹਨਾਂ ਦੀ ਉਹਦੇ ਵਾਲੀ ਹੈਗੀ, ਮੱਝਾਂ ਨੂੰ ਪਸ਼ੂਆਂ ਨੂੰ ਪਾਉਣ ਨੂੰ। ਦੋ ਕੰਮ ਕਰਦੀ ਹੈ, ਨਾਲੇ ਤਾਂ ਇਹਨੂੰ ਹੌਲੀ ਹੌਲੀ ਪਸ਼ੂਆਂ ਨੂੰ ਪਾਈ ਜਾਣਗੇ ਹੁਣ, ਨਾਲੇ ਇਹ ਪਸ਼ੂ ਇੱਥੇ ਉਹ ਕਰਦੇ ਆ। ਇਹਨਾਂ ਦਿਨਾਂ 'ਚ ਨਾ ਸਰਦੀਆਂ 'ਚ ਪਸ਼ੂ ਅੰਦਰ ਵਾੜ ਦਿੰਦੇ ਆ ਇਹਦੇ, ਤੇ ਨਿੱਘ ਰਹਿੰਦੀ ਹੈਗੀ ਪਸ਼ੂਆਂ ਨੂੰ। ਤੇ ਇਹੋ ਜਿਹਾ ਇਹ ਘਰ ਦਾ ਆਲਾ ਦੁਆਲਾ ਹੈਗਾ।
ਪੰਜਾਬ ਨੂੰ ਭਾਜੀ ਅਸੀਂ ਬੜਾ ਲਾਈਕ ਕਰਨੇ ਆ ਤੇ ਸਾਡੇ ਉੱਥੇ ਭੈਣਾਂ ਭਾਈ ਵੱਸਦੇ ਨੇ।
ਪੰਜਾਬ ਤੁਹਾਨੂੰ ਲਾਈਕ ਕਰੀ ਜਾਂਦਾ ਆ, ਤੁਹਾਨੂੰ ਦੇਖਦਾ ਹੁਣ ਪੰਜਾਬ ਸਾਰਾ ਦੇਖੀ ਜਾਂਦਾ ਬਸ ਤੁਹਾਨੂੰ ਬੈਠਾ ਬੈਠਿਆਂ ਨੂੰ ਹੈ।
ਤੇ ਤੇ ਚੀਜ਼ ਇਹ ਕਿ ਅਸੀਂ ਬਹੁਤ ਪਸੰਦ ਕਰਨੇ ਆ ਉਹਨਾਂ ਨੂੰ।
ਆਪ ਟਿਕਟੌਕ ਬਣਾਉਂਦੇ ਆ।
ਅੱਛਾ, ਟਿਕਟੌਕ ਬਣਾਉਂਦੇ ਹੋ ਤੁਸੀਂ ਵੀ?
ਅੱਛਾ, ਬਹੁਤ ਵਧੀਆ ਗੱਲ ਆ।
ਹਾਂਜੀ,
ਹਾਂ ਜੀ, ਅਜੇ ਨਵੇਂ ਨਵੇਂ ਸ਼ੁਰੂ ਹੋਏ ਆ।
ਆਏ ਹਾਏ, ਟਿਕਟੌਕ ਬਣਾਉਂਦੇ ਆ ਕਹਿੰਦੇ। ਅਸੀਂ ਵੀ ਅਸੀਂ ਵੀ ਅਸੀਂ ਵੀ ਨਵੇਂ ਨਵੇਂ ਸ਼ੁਰੂ ਹੋਏ ਆ ਟਿਕਟੌਕ ਤੇ ਇੱਧਰ ਆ ਕੇ।
ਜਿਵੇਂ ਸਾਡੇ ਉਧਰ ਇੰਸਟਾਗ੍ਰਾਮ ਵਾਲਾ ਚੱਲਦਾ, ਇੱਥੇ ਟਿਕਟੌਕ ਵਾਲਾ।
ਤੇ ਇਹ ਦੇਖੋ ਜੀ, ਚੋਗਾ ਪਾਈ ਜਾਂਦੇ ਆ ਕਬੂਤਰਾਂ ਨੂੰ, ਕਬੂਤਰ ਰੱਖੇ ਇਹਨਾਂ ਨੇ। ਇਹ ਕਹਿੰਦੇ ਬਾਜੀਆਂ ਕਰਾਉਂਦੇ ਆ, ਗਰਮੀਆਂ ਮਹੀਨੇ ਹੁੰਦੀਆਂ ਬਾਜੀਆਂ।
ਗਰਮੀਆਂ।
ਸਾਡੇ ਵੀ ਕਈ ਬੰਦੇ ਬੜੇ ਸ਼ੌਕੀਨ ਆ ਉਧਰ ਕਬੂਤਰਾਂ ਕਬੂਤਰਾਂ ਦੇ।
ਬਹੁਤ ਅਸੀਂ ਵੇਖਦੇ ਆ ਉਧਰ ਦੀਆਂ ਟਿਕਟੋਕਾਂ, ਹਾਂ, ਬਹੁਤ ਦੇਖਦੇ ਆ।
ਹਾਂ, ਅੱਛਾ, ਦੇਖਦੇ ਹੋ ਟਿਕਟੌਕ ਤੇ? ਅੱਛਾ, ਠੀਕ ਹੈ, ਠੀਕ ਹੈ।
ਇਹ ਲੜਾਈ ਵਾਲਾ ਕੁੱਤਾ?
ਜਾਨਵਰ ਇੱਥੇ ਨਾ ਸਾਰੇ ਰੱਖਦੇ ਆ, ਇਹ ਕੁੱਕੜ ਵੀ ਹੈ, ਉਹ ਕੁੱਕੜ ਹੈ, ਕਬੂਤਰ ਹੈ।
ਇਹ ਸੀ।
ਲੜਾਈ ਵਾਲਾ, ਲੜਾਈ ਵਾਲਾ ਜੀ ਇਹ।
ਪਿਆਰ ਬਹੁਤ ਕਰਦੇ ਆ ਜਾਨਵਰਾਂ ਨੂੰ। ਲੜਾਈ ਵਾਲਾ ਸੀਲ ਕੁੱਕੜ।
ਹਾਂਜੀ, ਇਹਦਾ ਦਸ ਹਜ਼ਾਰ ਰੁਪਇਆ ਦਿੰਦੇ ਨੇ ਅਗਲੇ ਤਾਂ ਸੁਣਦੇ, ਮੈਂ ਨਹੀਂ ਦਿੱਤਾ।
ਹੂੰ,
ਹਾਂ,
ਲੜਾਉਣ ਦਾ।
ਹਾਂ, ਨਹੀਂ ਨਹੀਂ,
ਨਹੀਂ ਨਹੀਂ, ਮੁੱਲ।
ਹਾਂ, ਅੱਛਾ, ਮੁੱਲ।
ਮੁੱਲ।
ਇੰਨਾ ਮਹਿੰਗਾ ਇਹ?
ਹਾਂਜੀ।
ਪਰਿਵਾਰ ਠੀਕ ਹੈ?
ਸ਼ੁਕਰ ਅੱਲਾ ਜੀ, ਮਾਸ਼ਾਅੱਲਾ, ਬੜਾ ਹੀ ਸੋਹਣਾ।
ਚੜ੍ਹਦੀ ਕਲਾ, ਕੰਮ ਕਾਰ ਵਧੀਆ ਚੱਲੀ ਜਾਂਦਾ? ਚਲੋ ਵਧੀਆ ਚਾਹੀਦਾ ਹੈਗਾ।
ਲਓ ਜੀ, ਪਿੰਨੀਆਂ ਆ ਗਈਆਂ ਨੇ ਭਾਜੀ, ਪਿੰਨੀਆਂ ਆ ਗਈਆਂ ਜੀ ਪੰਜਾਬ ਦੀਆਂ।
ਓ ਵਾਹ, ਪਿੰਨੀਆਂ ਆ ਗਈਆਂ। ਇਹ ਦੇਖੋ ਵੀ ਪੰਜਾਬ ਦੀਆਂ
ਕਿਹੜੀਆਂ ਨੇ ਇਹ?
ਇਹ ਜੀ ਪੰਜਾਬ ਦੀਆਂ ਪਿੰਨੀਆਂ ਨੇ, ਘਰ ਬਣਾਈਆਂ ਨੇ ਨਾ ਜੀ।
ਪਿੰਨੀਆਂ। ਇਹ ਕਾਹਦੀਆਂ ਬਣਾਈਆਂ?
ਚੌਲਾਂ ਦੀਆਂ
ਇਹ ਜੀ ਚਾਵਲ ਦੇ
ਚੌਲਾਂ ਦੀਆਂ।
ਜੀ।
ਚਲੋ
ਚਾਵਲ ਦੇ ਆਟੇ ਦੀਆਂ, ਵਿੱਚ ਤਿਲ ਨੇ,
ਸਾਰੇ ਲਓ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਵਿੱਚ ਗੁੜ ਏ, ਵਿੱਚ ਗਰੀ ਬਦਾਮ ਏ,
ਅਸੀਂ ਤਾਂ ਚੱਲੇ ਸੀ, ਕਹਿੰਦੇ ਪਿੰਨੀਆਂ ਖਾ ਕੇ ਜ਼ਰੂਰ ਜਾਇਓ ਜਦੋਂ ਆਏ ਹੋ।
ਨਹੀਂ, ਇਹ ਤੁਸੀਂ ਗੱਡੀ ਦੇ ਵਿੱਚ ਰੱਖ ਲਓ, ਗੱਡੀ ਦੇ ਵਿੱਚ।
ਚੱਕੋ। ਹਾਂਜੀ, ਨਾ ਨਾ, ਬਸ ਮਿਹਰਬਾਨੀ, ਇਸ ਦਾ ਟੇਸਟ ਕਰ ਲਈ ਇੰਨੀ ਬਹੁਤ ਹੈ ਜੀ।
ਨਹੀਂ ਜੀ।
ਨਹੀਂ ਨਹੀਂ, ਲੈ ਕੇ ਜਾਣੀ ਬਾਈਆਂ ਸੌ ਦਾ।
ਨਹੀਂ ਨਹੀਂ, ਲੈ ਕੇ ਜਾਣੀਆਂ, ਲੈ ਕੇ ਜਾਣੀਆਂ ਨੇ, ਮੈਂ ਨਹੀਂ ਛੱਡ ਕੇ ਜਾਣੀਆਂ। ਐ ਵੀ ਤਾਂ ਐ ਵੀ ਨਾ ਉਹਨਾਂ ਨੂੰ ਤੁਸੀਂ ਨਾ ਕਰੋ।
ਚਲੋ ਲੈ ਕੇ ਜਾਂਦੇ ਆ ਫਿਰ।
ਆਹ
ਇਹਦੇ ਵਿੱਚ ਹੈ ਖੋਆ, ਗੁੜ, ਚੌਲ।
ਵਿਕਾਸ ਬਾਈ ਨੂੰ ਪਤਾ ਬੜਾ ਸੀਗਾ ਵੀ ਪਿੰਨੀਆਂ ਆਉਂਦੀਆਂ ਇਹਨਾਂ ਕੋਲੇ।
ਮੌਸਮ ਮੌਸਮ ਆਇਆ ਸੀ ਨਾ।
ਮੈਂ ਅਸੀਂ ਭਾਜੀ ਯੂਟਿਊਬ ਤੇ ਵੇਖਦੇ ਰਹਿੰਦੇ ਆ ਤੇ ਤੁਹਾਡੇ ਨਾਲ ਰਲ ਕੇ ਟਿਕਟੌਕ ਬਣਾਵਾਂਗੇ ਤੇ ਅੱਛੀ ਚੱਲ ਜਾਏਗੀ ਨਾ ਤੁਹਾਡਾ ਤੇ।
ਐ ਐ ਮਾਰਦੇ ਆ ਜੁਗਤਾਂ ਇਹ।
ਨਾ ਜੀ ਨਾ।
ਇਹ ਕਹਿੰਦੇ ਕਹਿੰਦੇ ਸਾਡੇ ਘਰੇ ਆਏ ਹੋ ਅੱਜ, ਕਹਿੰਦੇ ਅਸੀਂ ਟਿਕਟੌਕ ਤੇ ਵੀਡੀਓ ਬਣਾ ਕੇ ਰੱਖ ਲੈਨੇ, ਚੱਲੂਗੀ ਬਹੁਤ ਕਹਿੰਦੇ ਸਾਡੀ।
ਗਾਹੇ ਜੀ ਤੇ ਹਾਂਜੀ, ਤੇ ਤੁਹਾਡੇ ਨਾਂ ਨਾਲ ਚੱਲੇਗੀ, ਸਹੀ ਹੈ ਜੀ, ਤੁਹਾਡੇ ਨਾਂ ਨਾਲ ਚੱਲੇਗੀ।
ਬਣਾਓ ਬਣਾਓ ਬਣਾਓ, ਅਸੀਂ ਤਿਆਰ ਆ, ਸਾਰੇ ਦੇਖਣਗੇ। ਇਹਨਾਂ ਲਈ ਟਿਕਟੌਕ ਵਾਲੀ ਵੀਡੀਓ ਦੇਖਿਓ। ਹੂੰ ਹਾਂਜੀ, ਇਹ ਕਲੈਪ ਕਰਕੇ ਪਾਏ ਉਹਨਾਂ ਨੇ ਸਾਨੂੰ।
ਇਨਸ਼ਾਅੱਲਾ ਜੀ, ਬਿਲਕੁਲ ਬਿਲਕੁਲ, ਕਿਉਂ ਨਹੀਂ।
ਚੰਗਾ ਜੀ, ਸ਼ੁਕਰੀਆ ਜੀ, ਫਿਰ ਮਿਲਾਂਗੇ।
ਬਹੁਤ ਮਿਹਰਬਾਨੀ ਜੀ।
ਇਹੀ ਪੰਜਾਬ ਦੀ, ਚੰਗਾ ਜੀ, ਇਹੀ ਪੰਜਾਬ ਦੀ ਖੂਬਸੂਰਤੀ ਹੈ। ਜਿਹੜਾ ਪੰਜਾਬ ਹੈ ਨਾ, ਅਸਲ 'ਚ ਪਿੰਡਾਂ 'ਚ ਵਸਦਾ, ਭਾਵੇਂ ਉਹ ਚੜ੍ਹਦਾ ਪੰਜਾਬ ਹੈ, ਭਾਵੇਂ ਲਹਿੰਦਾ ਪੰਜਾਬ ਹੈ, ਪੰਜਾਬ ਵਸਦਾ ਪਿੰਡਾਂ 'ਚ। ਘਰ ਘਰ ਜਿੱਥੇ ਜੀ ਕਰਦਾ ਤੁਹਾਡਾ ਖੜ ਜਾਓ। ਆਪਣਾ ਬੇਗਾਨੇ ਦੇ ਕੋਈ ਇੱਥੇ ਉਹ ਨਹੀਂ ਹੈਗੀ ਵੀ ਤੂੰ ਬੇਗਾਨਾ ਕਿੱਥੋਂ ਆਇਆ। ਹਰੇਕ ਲਈ ਚਾਹ, ਹਰੇਕ ਲਈ ਸੇਵਾ ਪਾਣੀ, ਹਰੇਕ ਦੀ ਖਾਤਰਦਾਰੀ, ਇਹੀ ਪੰਜਾਬ ਦੀ ਜਿਹੜੇ ਸੁਭਾਅ 'ਚ ਹੈਗਾ, ਇਹੀ ਅਸਲ 'ਚ ਪੰਜਾਬ ਹੈ।
ਖੂਬਸੂਰਤੀ ਵੀ ਇਹੀ ਹੈ ਨਾ।
ਇਹ ਆ ਗਿਆ ਜੀ ਸਾਰਾ ਪਿੰਡ। ਇਹ ਇਹ ਬਾਈ ਜੀ ਆਪਾਂ ਨੂੰ ਸਾਰਾ ਅੱਜ ਪਿੰਡ ਦਿਖਾ ਦੇਣਗੇ, ਠੀਕ ਹੈ ਜੀ।
ਹਾਂਜੀ,
ਨਾਲ ਤੁਰ ਕੇ। ਕਿੰਨੇ ਘਰ ਇੱਥੇ ਸਾਰੇ? ਇਹ
ਇੱਥੇ ਹੈਗੇ ਆ ਵੀਹ ਪੰਜੀ ਘਰ ਆ ਅਸੀਂ।
ਪੱਚੀ ਘਰ, ਪੱਚੀ ਘਰ ਹੈ, ਸਾਰੇ ਦੇ ਸਾਰੇ ਕੱਚੇ ਆ ਇਹ,
ਹਾਂਜੀ, ਸਾਰੇ ਦੇ ਸਾਰੇ ਕੱਚੇ ਨੇ।
ਇੱਕ ਵੀ ਪੱਕਾ ਘਰ ਨਹੀਂ।
ਇੱਥੇ ਭੱਟੀਆਂ ਦੀ ਹਵੇਲੀ ਪੱਕੀ ਹੈਗੀ ਬਾਹਰ ਭੱਟੀਆਂ ਦੀ।
ਅੱਛਾ, ਕਿੰਨਾ ਦੀ?
ਭੱਠੀ ਨੇ ਬਈ ਇੱਥੇ।
ਪੱਟੀ। ਅੱਛਾ, ਉਹਨਾਂ ਦੀ ਹਵੇਲੀ ਉਹ ਪੱਕੀ ਆ, ਬਾਕੀ ਕੱਚੇ ਆ।
ਹਾਂਜੀ, ਅਸੀਂ ਕੱਚੇ ਸਾਡੇ।
ਇਹ ਮੈਨੂੰ ਲੱਗਦਾ ਜਿਵੇਂ ਲਾਹੌਰ ਦੇ ਬਾਰਾਂ ਦਰਵਾਜ਼ੇ ਨੇ, ਇਸ ਪਿੰਡ ਦੇ ਵੀ ਕੋਈ ਇੱਕ ਅੱਧਾ ਦਰਵਾਜ਼ਾ, ਪਹਿਲਾ ਦਰਵਾਜ਼ਾ ਸੀ ਅਸੀਂ ਐਂਟਰ ਕਰਨ ਲੱਗੇ ਆ। ਵੇਖੋ ਨਾ, ਰਾਤ ਨੂੰ ਇਹ ਦਰਵਾਜ਼ਾ ਲਾ ਦਿੰਦੇ ਨੇ।
ਸਹੀ ਗੱਲ ਹੈ। ਇਹ ਦਰਵਾਜ਼ਾ ਬੰਦ ਹੋ ਜਾਂਦਾ ਰਾਤ ਨੂੰ।
ਇਹ ਦਰਵਾਜ਼ਾ ਰਾਤ ਨੂੰ ਬੰਦ ਹੋ ਜਾਂਦਾ ਹੈ।
ਚਲੋ ਦੇਖੀਏ ਜੀ, ਇਹ ਨਿਆਣੇ ਬਾਲ ਇਕੱਠੇ ਹੋ ਜਾਂਦੇ ਨੇ ਸਾਰੇ ਕਿਤੇ, ਅਸੀਂ ਬਾਲ ਹੀ ਕਹਿਣ ਲੱਗੇ।
ਬਾਰਾਂ ਬਾਰਾਂ ਤੋਂ ਚੌਦਾਂ ਘਰ ਨੇ ਤੇ ਕੋਈ ਪੰਜ ਸੌ ਮੇਰਾ ਖਿਆਲ ਬਾਲ ਨੇ।
ਚਲੋ ਬਾਲੋ, ਪੰਜ ਸੌ ਬਾਲ, ਚੌਦਾਂ ਘਰਾਂ ਦਾ ਪੰਜ ਸੌ ਬਾਲ।
ਬਾਲ ਵਾਲੇ
ਚੌਦਾਂ ਚੌਦਾਂ ਕੋ ਘਰ ਨੇ।
ਇਹ ਅੱਗੇ ਸਾਰਾ ਪਿੰਡ ਦਾ ਵੀਹੀ ਵਿਹੜਾ ਇਕੱਠਾ ਹੋ ਗਿਆ ਹੈ। ਤੇ
ਪਹਿਲੇ ਕਰਦੇ ਚਲੀ।
ਭਾਈ ਇਜਾਜ਼ਤ ਲੈ ਕੇ,
ਹਾਂਜੀ ਆ ਬਾਈ ਇਜਾਜ਼ਤ, ਵਿਕਾਸ ਸਾਹਿਬ ਇਜਾਜ਼ਤ ਤੁਸੀਂ ਲੈਣੀ ਹੈ।
ਇਜਾਜ਼ਤ ਹੈ, ਆ ਸਕਦੇ ਆ? ਆ ਜਾਓ ਜੀ।
ਤੇ ਇਹਦਾ ਜਿਵੇਂ ਬਾਹਰ ਰੂਪੀ ਆਇਆ ਹੁੰਦਾ, ਉਹਦੇ ਪਿੱਛੇ ਜਵਾਕ ਲੱਗੇ ਨੇ, ਉਵੇਂ ਲੱਗ ਜਾਂਦੇ ਆ।
ਵਾਹ ਬਈ ਵਾਹ,
ਸਹੀ ਗੱਲ ਹੈ। ਇਹ ਦੇਖੋ, ਕਿਵੇਂ ਹੋ ਬਾਈ ਜੀ, ਠੀਕ ਠਾਕ ਹੋ?
ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਾਹ ਜੀ ਵਾਹ, ਕੀ ਬਾਤ ਹੈ।
ਹੂੰ, ਵਾਹ ਜੀ ਵਾਹ, ਕਿਆ ਬਾਤ।
ਕਿਚਨ ਅਲੱਗਾ ਇਹਦਾ, ਜਿਹੜਾ ਕੀ ਕਹਿੰਦੇ ਨੇ, ਵਾਸ਼ਰੂਮ ਅਲੱਗਾ।
ਹਾਂਜੀ,
ਇਹ ਕਿਚਨ, ਇਹ ਕਿਚਨ ਹੈ।
ਇਹ ਕਿਚਨ ਹੈ।
ਹਾਂਜੀ, ਉਹ ਕਿਚਨ, ਉਹ ਕੀ ਹੈ? ਉਹ ਇਹਨਾਂ ਥੱਪੀਆਂ ਰੱਖ ਫਤੀਆਂ ਰੱਖਣ ਵਾਲੀ। ਅੱਛਾ,
ਹੂੰ,
ਪਾਥੀਆਂ।
ਪਾਥੀਆਂ ਵਾਲਾ। ਉਹਦੀ ਕਿਚਨ ਵੇਖ ਲਓ।
ਇਹ ਕਿਚਨ ਦੇਖੋ ਜੀ, ਤੇ ਚੁੱਲ੍ਹਾ ਅੰਦਰ ਭਖਾਇਆ ਹੋਇਆ ਹੈਗਾ ਆ, ਤੇ ਪੁਰਾਣਾ ਨਿੱਕਾ ਜਿਹਾ ਕਿਚਨ।
ਨਾਲ ਭਾਜੀ ਉੱਤੇ ਜਾਣ ਵਾਸਤੇ ਸਟੇਅਰਸ ਵੀ ਨੇ।
ਅੱਛਾ, ਕੋਠੇ ਤੇ ਵੀ ਜਾ ਸਕਦੇ।
ਅਪ ਸਟੇਅਰਸ।
ਦੇਖੀ
ਅਪਸਟੇਅਰ ਦਿਖਾਉਂਦੇ ਆ ਤੁਹਾਨੂੰ। ਆਹ ਪੁਰਾਣਾ ਦੇਖੋ, ਯਾਦ ਆਉਂਦਾ ਤੁਹਾਨੂੰ ਸਾਰਾ ਦੇਖ ਕੇ। ਆਹ ਦੇਖੋ ਪੌੜੀਆਂ ਜਾਂਦੀਆਂ ਇੱਥੋਂ ਉੱਪਰ, ਪੌੜੀਆਂ ਵੀ ਚੜ੍ਹ ਸਕਦੇ ਹੋ।
ਧਿਆਨ ਨਾਲ ਬਈ।
ਇਹਦਾ ਕੋਠਾ ਮੈਨੂੰ ਲੱਗਦਾ ਛਾਲ ਮਾਰ ਕੇ ਚੜਿਆ ਜਾਊ ਇੰਨਾ ਕੁ ਤਾਂ, ਪੌੜੀਆਂ ਲਾਉਣ ਦੀ ਜ਼ਰੂਰਤ ਹੀ ਨਹੀਂ ਸੀ। ਤੇ ਆਹ ਦੇਖੋ, ਆਹ ਉੱਪਰਲੇ ਪਾਸੇ ਆ ਗਏ ਹੁਣ ਅਸੀਂ। ਇੱਥੋਂ ਨਾ ਤੁਹਾਨੂੰ ਪੂਰਾ ਪਿੰਡ ਦਿਖਦਾ ਹੋਣਾ, ਦੇਖ ਲਓ ਸਾਰਾ ਦਾ ਸਾਰਾ ਪਿੰਡ ਕੱਚਾ ਇਧਰਲੇ ਪਾਸੇ ਆ। ਬੇਬੇ ਹੋਣੀਆਂ ਨਗੰਦੇ ਵੀ ਭਰੀ ਜਾਂਦੀਆਂ, ਇਹਨਾਂ ਨਾਲ ਵੀ ਮਿਲਾ ਦਿੰਦੇ ਆ ਤੁਹਾਨੂੰ ਥੋੜਾ ਜਿਹਾ।
ਇਹ ਕਿਹੜੀ ਗੱਲ?
ਵੈਸੇ ਯਾਰ ਇੰਨੀ ਗੱਲ ਵਧੀਆ, ਜਿਵੇਂ ਪੁਰਾਣੇ ਉਦੋਂ ਪੰਜਾਬ 'ਚ ਆਪਣੇ ਬਿਜਲੀ ਹੁੰਦੀ ਨਹੀਂ ਸੀ, ਇੱਥੇ ਚੱਲ ਬਿਜਲੀ ਹੈਗੀ ਆ, ਬਿਜਲੀ ਆਉਂਦੀ ਆ, ਟਰਾਂਸਫਾਰਮ ਲੱਗਿਆ ਹੋਇਆ, ਲਾਈਟ ਲੂਟ ਦਾ ਪ੍ਰਬੰਧ ਹੈ ਇਹਨਾਂ ਕੋਲੇ ਸਾਰਾ ਹੈਗਾ ਹੈਗਾ। ਤੇ ਆਹ ਪੁਰਾਣੇ ਕੰਮ
ਆਪਣਾ ਵਿਆਹ ਵਾਸਤੇ ਲੱਗੇ ਹੋ
ਕਾਹਦੇ ਵਾਸਤੇ ਭਰ ਰਹੇ ਆ ਬਾਈ?
ਤੇ ਕੈਂਚੀਆਂ ਮੈਂ ਵੀ ਕੱਢੀਆਂ ਤੇ ਹੁਣ ਤੁਹਾਨੂੰ ਯਾਦ ਆਈ ਏ ਹੈਂ ਬੇਬੇ?
ਦਾਜ ਵਾਲੇ ਨੇ, ਦਾਜ ਵਾਲੇ।
ਨਹੀਂ ਨਹੀਂ, ਇਹ ਘਰ ਦੀਆਂ ਉੱਤੇ ਲੈਣ।
ਅੱਛਾ, ਘਰ ਦੀ
ਅੱਛਾ, ਘਰ ਦੇ ਉੱਤੇ ਲੈਣ ਵਾਸਤੇ।
ਸਰਦੀਆਂ 'ਚ ਦੇਖ ਲਓ ਵਿਹਲੇ ਹੁੰਦੇ ਆ ਵੀ ਰਿਲੈਕਸ ਜੇ ਹੁੰਦੇ ਆ ਹਨਾ, ਕੰਮਕਾਰ ਹੋਰ ਹੁੰਦੇ ਨਹੀਂ, ਨਗੰਦੇ ਨਗੁੰਦੇ ਭਰਦੇ ਆ। ਆਪਣੇ ਪੁਰਾਣੇ ਬੇਬੇ ਐਂ ਕਰਦੀਆਂ ਹੁੰਦੀਆਂ ਸੀਗੀਆਂ।
ਹਾਂਜੀ, ਸਾਡੇ ਤਾਂ ਹੁਣ ਸਿਮੇ ਸਮੇਂ ਹੀ ਆਉਂਦੀਆਂ ਨੇ।
ਇਹਦੇ ਉੱਤੇ ਫਿਰ ਇੱਕ ਨਵਾਂ ਉਹ ਪਾਉਂਦੇ ਨੇ ਸ਼ਾਲ ਜੀ।
ਹੂੰ ਜਿਵੇਂ ਨਾ ਇਹ ਨਗੰਦੇ ਭਰਨੇ, ਰਜਾਈਆਂ ਇਹ ਲੈਂਦੇ ਤਾਂ ਆਪਣੇ ਵੀ ਹੈਗੇ ਆ ਹੁਣ, ਖੈਰ ਵੀ ਆਪਣੇ ਵੀ ਰਜਾਈਆਂ 'ਚ ਲੋਕ ਸੌਂਦੇ ਹੀ ਨਹੀਂ ਹੈਗਾ, ਆਪਣੇ ਸਾਰੀ ਏਸੀ ਰੂਮ 'ਚ ਸੌਣ ਲੱਗੇ। ਗੱਲ ਇਹ ਆ ਵੀ ਆਪਣੇ ਕੋਈ ਬਾਹਰ ਨਹੀਂ ਸੌਂਦਾ, ਇਹ ਲੋਕ ਹਜੇ ਵੀ ਖੁੱਲੇ ਵਿਹੜਿਆਂ 'ਚ ਬਾਹਰ ਰਜਾਈ ਲੈ ਕੇ ਸੌਂਦੇ, ਉੱਪਰ ਤਰੇਲ ਪੈ ਜਾਂਦੀ, ਫਿਰ ਦਿਨੇ ਧੁੱਪੇ ਸੁੱਕਣੀਆਂ ਪਾਉਣੀਆਂ, ਉਹ ਸਾਰੀਆਂ ਚੀਜ਼ਾਂ ਨਹੀਂ ਉਹ ਆਪਣੇ ਹੁਣ ਹੈਗੀਆਂ। ਤੇ ਇੱਥੇ ਇੱਥੇ ਤੁਹਾਨੂੰ ਉਹ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ।
ਹੁਣ ਇਸ ਧਾਗੇ ਤੇ ਹੱਥ ਰੱਖੋ ਥੱਲੋਂ, ਉਸੇ ਅੰਦਾਜ਼ੇ ਨਾਲ। ਨਹੀਂ, ਬਹੁਤਾ ਨਹੀਂ ਖਿੱਚੋ।
ਪਾਕਿਸਤਾਨ ਨੂੰ ਜਾਂ ਪੰਜਾਬ ਨੂੰ ਜੇ ਪੂਰੀ ਚੰਗੀ ਤਰ੍ਹਾਂ ਐਕਸਪਲੋਰ ਕਰਨਾ, ਵਿਕਾਸ ਦਾ ਵਿਕਾਸ ਤੋਂ ਵੱਧ ਕੇ ਕੋਈ ਸਾਥੀ ਨਹੀਂ ਹੋ ਸਕਦਾ।
ਉਹ ਕੀ ਹੋ ਗਿਆ? ਵੱਡੇ ਹੋ ਕੇ ਕੀ ਕਰੋਗੇ?
ਪਿਓਰ ਪਿਓਰ ਟੇਸਟ ਇੱਧਰ ਦਾ।
ਇਸ ਹਿਸਾਬ ਨਾਲ ਨਾ, ਜਿਸ ਹਿਸਾਬ ਨਾਲ ਇਹ ਲੱਗੇ ਨੇ, ਪੂਰੇ ਸਾਲ ਦੇ ਵਿੱਚ ਸਿਆਲ ਲੰਘ ਜਾਏਗਾ, ਸਾਡਾ ਕੰਮ ਨਹੀਂ ਹੋਣਾ।
ਹਾਂ, ਦੇਖ ਲਓ ਯਾਰ, ਇਹਨਾਂ ਦੇ ਨਾ ਸਾਰੇ ਘਰ ਕੱਚੇ ਆ ਤੇ ਪਿਆਰ ਪੱਕੇ ਆ ਇਹਨਾਂ ਦੇ। ਜਿਹੜੀ ਆਪਾਂ ਸੁਣਦੇ ਹੁੰਦੇ ਨਾ ਗੱਲ, ਘਰ ਕੱਚੇ ਪਿਆਰ ਪੱਕੇ। ਇਹ ਤੁਹਾਡੇ ਕੋਠੇ ਜੁੜੇ ਹੋਏ ਆ ਆਪਸ ਚ ਨਾ, ਇੱਧਰ ਦੀ ਚੜ ਜਾਓ, ਅਸੀਂ ਇੱਧਰ ਦੀ ਇੱਧਰ ਨੂੰ ਹੋਇਓ ਬਾਲੋ।
ਇਧਰੋਂ ਚੜੋ, ਇਧਰੋਂ ਲਾ
ਹਾਂ,
ਇਧਰੋਂ ਲੈ ਜਾਓ।
ਜਾਓ।
ਆਹ ਦੇਖੋ ਇੱਧਰੋਂ ਚੜੇ ਸੀ ਅਸੀਂ ਆਹ ਕੋਠੇ ਤੋਂ ਤੇ ਆਹ ਕੋਠੇ ਤੇ ਉਤਰ ਗਏ। ਹੁਣ ਤਾਂ ਕੋਈ ਕੋਠਾ ਵੀ ਨਹੀਂ ਜੋੜਦਾ, ਹੁਣ ਅਗਲੇ ਕਹਿੰਦੇ ਆ ਵੀ ਸਮਾਨ ਚੱਕਿਆ ਜਾਊ, ਐ ਹੋ ਜਾਊ। ਆਹ ਪੌੜੀ ਇੱਧਰ ਉਤਰ ਜਾਓ, ਇੱਧਰਲੇ ਪਾਸੇ ਹੁਣ ਅਸੀਂ ਘਰੇ ਉਤਰਾਂਗੇ। ਤੇ ਸਾਰੇ ਹਜੇ ਤੁਹਾਨੂੰ ਘਰ ਆ ਜਿਹੜਾ ਆਲਾ ਦੁਆਲਾ ਤੇ ਉਹ ਸਾਰਾ ਦਿਖਾਉਣਾ ਹੈਗਾ। ਆਉਂਦੇ ਆ ਜੀ ਤੁਹਾਡੇ ਕੋਲੇ ਵੀ, ਠੀਕ ਹੈ? ਸਾਰੇ ਖੜੇ ਆ, ਸਾਰਿਆਂ ਦੀ ਮੂਵੀ ਬਣੂਗੀ ਅੱਜ। ਇਹ ਇਹ ਬਾਈ ਹੁਣੀ ਕਹਿੰਦੇ ਕਹਿੰਦੇ ਅਸੀਂ ਤੁਹਾਨੂੰ ਦੇਖਦੇ ਆਂ।
ਹਾਂਜੀ ਹਾਂਜੀ, ਦੇ ਦੇਖਣੇ ਨਹੀਂ, ਸੱਚੀ ਗੱਲ।
ਦੇਖਦੇ ਹੋ? ਝੂਠ ਤਾਂ ਨਹੀਂ ਬੋਲਦੇ? ਕਿਹੜੀ ਵੀਡੀਓ ਦੇਖੀ ਐ ਦੱਸੋ ਪਹਿਲਾਂ।
ਅਸੀਂ ਮਿਰਜੇ ਵਾਲੀ ਵੇਖੀ ਏ ਤੇ ਹੀਰ ਵਾਲੀ ਵੇਖੀ।
ਮਿਰਜੇ ਵਾਲੀ, ਮਿਰਜੇ ਵਾਲੀ ਚੱਲੀ ਵਾਲੀ ਹੈ ਉਹ, ਮੈਨੂੰ ਲੱਗਦਾ ਦੋਨੇ ਪੰਜਾਬਾਂ ਨੇ ਦੇਖ ਲਈ।
ਹਾਂਜੀ
ਛੇ ਸੱਤ ਮਿਲੀਅਨ ਚੱਲ ਗਈ ਉਹ ਵੀਡੀਓ, ਪਤਾ ਨਹੀਂ ਅੱਜ ਤੱਕ ਪਹਿਲਾਂ ਕਿਸੇ ਨੇ ਦਿਖਾਈ ਨਹੀਂ ਸੀ ਸ਼ਾਇਦ, ਤਾਂ ਕਰਕੇ ਨਵਾਂ ਹੀ ਚੀਜ਼ ਸੀ ਨਾ।
ਹਾਂਜੀ।
ਹਾਂਜੀ, ਦੇਖ ਲਿਆ YouTube।
ਅੱਛਾ, YouTube ਤੇ ਦੇਖਦੇ ਹੋ?
ਹਾਂਜੀ।
ਬਾ ਹੁਣ ਤੁਸੀਂ ਸਾਰੇ YouTube ਤੇ ਆ ਜਾਓਗੇ, ਹੁਣ ਸਾਰੇ ਆਪਣੇ ਆਪ ਨੂੰ ਦੇਖਿਆ ਕਰੋ ਇਹ ਤੋਂ ਬਾਅਦ, ਠੀਕ ਹੈ?
ਠੀਕ ਹੈ।
ਅੱਜ ਤੋਂ ਪਹਿਲਾਂ ਤਾਂ ਨਹੀਂ ਆਇਆ ਕੋਈ ਸਾਡੇ ਵਰਗਾ ਤੁਹਾਡੇ ਕੋਲੇ?
ਤੁਹਾਡੇ ਵਰਤੇ
ਨਹੀਂ,
ਪਹਿਲੀ ਦਫਾ ਆਏ ਨੇ ਤੇ ਇੰਨੇ ਬਾਲ ਇਕੱਠੇ ਹੋਏ ਨੇ।
ਪਹਿਲੀ ਦਫਾ ਆਇਆ ਇੰਨੇ, ਤਾਂਹੀਓ ਇੰਨੇ ਬਾਲ ਇਕੱਠੇ ਹੋ ਗਏ।
ਹਾਂਜੀ।
ਇਹ ਤਾਂਹੀਓ ਦੇਖਣ ਨੂੰ ਇਕੱਠੇ ਹੋਏ ਆ, ਜਿਵੇਂ ਛੋਟੇ ਹੁੰਦੇ ਬਾਹਰੂਪੀ ਆਉਂਦਾ ਹੁੰਦਾ ਸੀ ਨਾ, ਉਦੋਂ ਦੇਖਣ ਨੂੰ ਇਕੱਠੇ ਹੋ ਜਾਂਦੇ ਸੀ। ਚੱਲੀਏ ਥੱਲੇ, ਫੋਟੋ ਸਾਰਿਆਂ ਨਾਲ ਕਰਾਵਾਂਗੇ ਅੱਜ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਠੀਕ ਹੈ? ਲੈ ਬਾਈ, ਹੁਣ ਥੱਲੇ ਚੱਲੀਏ, ਦੂਜੇ ਘਰ ਦੇ ਅਸੀਂ ਉਤਰ ਗਏ। ਤੇ ਹੋਰ ਬੱਚਿਓ, ਬੱਚੇ ਬਾਲ ਬੜੇ ਆ ਜੀ, ਬਾਲ। ਵਿਕਾਸ ਨੇ ਸਹੀ ਗੱਲ ਦੱਸਤੀ ਆਉਣ ਸਾਰੀ। ਇੰਨੇ ਬਾਲ ਕਾਹਤੋਂ ਆ ਇਹ? ਤੇ ਦੇਖੋ, ਆ ਦੂਜਾ ਘਰ ਆ ਗਿਆ ਤੇ ਨਾਲ ਦਾ ਆ ਪੁਰਾਣਾ ਸਾਰਾ ਬਣਾਇਆ ਹੋਇਆ ਤੇ ਆਲਾ ਦੁਆਲਾ ਇਹੋ ਜਿਹੇ ਭਾਂਡੇ ਰੱਖਣ ਨੂੰ ਇਹਨਾਂ ਦੇ ਜਿਵੇਂ ਹੁਣ ਬਣਾਏ ਹੁੰਦੇ ਨਾ ਆਪਣੇ, ਟੋਕਰੀਆਂ ਆਉਣ ਲੱਗ ਗਈਆਂ ਸੀ ਹੁਣ ਤਾਂ ਕਿਚਨ 'ਚ ਹੀ ਸਾਰਾ ਕੱਪ ਬੋਰਡ ਫਿਕਸ ਹੋ ਜਾਂਦੇ, ਉਹਦੇ ਵਿੱਚ ਹੀ ਹੁੰਦਾ ਹੈਗਾ। ਤੇ ਪਹਿਲਾਂ ਇਹੋ ਜਿਹਾ ਹੁੰਦਾ ਸੀ ਸਾਰਾ। ਤੇ ਆਪਣੇ ਕਈ ਨਾ ਵਿਕਾਸ ਸਾਡੇ ਕਹਿੰਦੇ ਸੀ ਵੀ ਆਪਣੇ ਵੀ ਹੈਗੀਆਂ ਚੀਜ਼ਾਂ। ਖੁਸ਼ੀ, ਆਪਾਂ ਉਧਰਲਾ ਪੰਜਾਬ ਵੀ ਘੁੰਮੇ, ਉਧਰਲੇ ਪੰਜਾਬ 'ਚ ਤਾਂ ਨਹੀਂ ਇਹ ਚੀਜ਼ਾਂ।
ਨਹੀਂ ਨਹੀਂ, ਇੰਨੀਆਂ ਟ੍ਰੈਡੀਸ਼ਨਲ ਨਹੀਂ ਹੈਗੀਆਂ ਨੇ, ਪਰ ਇੰਨੀਆਂ ਟ੍ਰੈਡੀਸ਼ਨਲ ਨਹੀਂ, ਥੋੜਾ ਮਤਲਬ ਆਪਣੇ ਉਵੇਂ ਆ ਜਿਵੇਂ ਆਪਾਂ ਉਹ ਵੀਰੇ ਅ, ਅ, ਸਰੋਇਆ ਵੀਰੇ ਦੇ ਘਰੇ ਗਏ ਸੀ ਉਦਾਂ।
ਹੂੰ ਥੋੜਾ ਫਾਜ਼ਿਲਕਾ ਸਰੋਏ ਦੇ ਕੋਲ ਗਏ, ਫਾਜ਼ਿਲਕਾ ਕੋਲ ਥੋੜਾ ਬਹੁਤਾ ਹੈਗਾ ਗਾ ਫਾਜ਼ਿਲਕਾ ਤੇ ਅਬੋਹਰ ਤੋਂ ਪਰਾਂ ਪਰਾਂ ਜਲਾਲਾਬਾਦ ਉੱਥੇ, ਪਰ ਇੰਨਾ ਟ੍ਰੈਡੀਸ਼ਨਲ ਨਹੀਂ ਜਿੰਨਾ ਇਹ।
ਆਪਣੇ ਹੁਣ ਸੈੱਟ ਲਾਉਣ ਲੱਗ ਗਏ ਪ੍ਰੀ ਵੈਡਿੰਗ
ਇਹ ਪਸ਼ੂਆਂ ਵਾਸਤੇ ਹੈ।
ਇਹ ਪਸ਼ੂ ਵਾਸਤੇ
ਲਈ,
ਅੱਛਾ ਜੀ,
ਢੇਰੀ ਜੀ, ਜਿਹੜੀ ਧਾਰੀ ਜੀ ਕਹਦੇ ਹੋ।
ਹਨਾ ਰਿਪਨ? ਆਪਣੇ ਹੁਣ ਸੈੱਟ ਲੱਗਦੇ ਆ ਪ੍ਰੀ ਵੈਡਿੰਗ ਲਈ।
ਜਿੰਨਾ ਤੁਹਾਨੂੰ ਇੱਥੇ, ਹਾਂਜੀ, ਆਪਣੇ ਜਾਂਦਾ ਸੈੱਟਾਂ 'ਚ ਦੇਖ ਸਕਦੇ ਹੋ ਤੁਸੀਂ, ਜਿਹੜੇ ਮੂਵੀ ਦੇ ਸੈੱਟ ਲੱਗਦੇ ਆ ਜਾਂ ਫਿਰ ਜਿਹੜੇ ਪ੍ਰੀ ਵੈਡਿੰਗ ਲਈ ਸੈੱਟ ਹੁੰਦੇ ਆ।
ਆ ਜਾਓ।
ਇਹ ਘਰ ਅੰਦਰੋਂ
ਆ ਜੀ।
ਇਹ ਦੇਖੋ ਭਾਂਡੇ ਚਣ ਕੇ ਰੱਖੇ ਹੋਏ। ਆਹਾ ਹਾ, ਕੀ ਬਾਤ ਹੈ।
ਆਪਣੇ ਵੀ ਇਹੀ ਰੱਖਦੇ ਸੀ।
ਘਰਾਂ ਦਾ ਸ਼ਿੰਗਾਰ ਹੁੰਦੇ ਸੀ ਕਹਿੰਦੇ ਇਹ ਭਾਂਡੇ, ਕਣਸਾਂ, ਸਾਰਾ ਕੁਝ।
ਯਾਰ ਇਹ ਭਾਂ ਉਹ ਉਤਾਰ ਕੇ ਗਲਾਸ ਦਾ
ਹੂੰ ਪਿੱਤਲ ਦਾ,
ਹਾਂਜੀ, ਆ ਪਿੱਤਲ ਦਾ ਗਲਾਸ ਹੈ।
ਹਾਂ, ਇਹਨਾਂ ਤੇ ਕਲੀ ਕਰਾਉਣ ਵਾਲੀ ਹੈ ਨਾ।
ਆਓ। ਹਾਂ, ਕਲੀ ਕਰਾਉਣ ਵਾਲੀ ਭਾਂਡੇ ਕਲੀ ਕਰਾ।
ਪਿੱਤਲ ਦੇ ਗਲਾ ਆਪਣੇ ਕਲੀ ਕਰਨ ਵਾਲੇ ਆਉਂਦੇ ਹੁੰਦੇ ਸੀ ਪਹਿਲਾਂ।
ਆਪਣੇ ਵੀ ਹੈਗੇ ਨੇ, ਮੇਰੀ ਮੰਮੀ ਨੇ ਵੀ ਦਿੱਤੇ ਸੀ ਮੈਨੂੰ ਦਾਜ ਚ।
ਅੱਛਾ ਯਾਰ, ਜੇ ਇਹ ਭਾਂਡੇ ਤੁਹਾਡੇ ਹਾਂਜੀ ਭਾਂਡੇ ਤੁਹਾਡੇ ਕੋਲ ਅਸੀਂ ਕਲੀ ਕਰਾਉਣ ਵਾਸਤੇ ਲੈਣੇ ਹੋਣ, ਬਾਅਦ ਚੋਂ ਮੋੜ ਮੋੜਨੇ ਨਹੀਂ ਅਸੀਂ ਤੁਹਾਨੂੰ।
ਹੂੰ
ਕੋਈ ਗੱਲ
ਘਰ ਵਾਲੇ ਪੁੱਛ ਲੈਂਦੇ ਆ। ਨਹੀਂ, ਇਹ- ਇਹਦੇ ਬਦਲੇ ਤੁਹਾਨੂੰ ਨਵੇਂ ਲੈ ਕੇ ਦਿਆਂਗੇ ਅੱਜ ਦੀ ਟੈਕਨੋਲੋਜੀ ਦੇ ਹਿਸਾਬ ਨਾਲ।
ਕੋਈ ਗੱਲ
ਤੁਹਾਨੂੰ ਨਵੇਂ ਭਾਂਡੇ ਲੈ ਦਾਂਗੇ, ਠੀਕ ਹੈ?
ਕੋਈ ਗੱਲ ਨਹੀਂ।
ਨਹੀਂ ਨਹੀਂ ਹੋਈ।
ਡੁਪਲੀਕੇਟ, ਹਾਂ ਕਹਿੰਦੇ ਡੁਪਲੀਕੇਟ ਕਹਿੰਦੇ ਉਹਨਾਂ ਭਾਂਡੇ ਨੂੰ, ਕਹਿੰਦੇ ਡੁਪਲੀਕੇਟ।
ਹੂੰ, ਚਲੋ ਜੀ।
ਇਹ ਜਵਾਕ ਕਹਿੰਦੇ ਸਾਰੇ ਪਿੰਡ ਦੇ ਹੀ ਇਕੱਠੇ ਰਹਿੰਦੇ ਆ ਸਾਰਾ ਦਿਨ, ਸਾਰੇ ਦਿਨ ਇਕੱਠੇ ਰਹਿੰਦੇ ਆ ਸਾਰੇ ਪਿੰਡ ਦੇ ਜਵਾਕ, ਐਂ ਖੇਡਦੇ ਆ,
ਸਾਰੇ ਇਕੱਠੇ ਰਹਿੰਦੇ।
ਅਸੀਂ
ਹਾਂਜੀ ਹਾਂਜੀ ਖੇਡੀ।
ਕੋਈ ਰੋਕ ਟੋਕ ਨਹੀਂ।
ਜਿੱਥੇ ਵੀ ਜਾਂਦੇ ਆ ਨਾ, ਜਿੱਥੇ ਵੀ ਜਾਂਦੇ ਆ, ਭਰੂਪੇ ਵਾਂਗੂ ਮੰਗਰ ਹੀ ਪੈ ਜਾਂਦੇ ਨੇ।
ਤੇ ਇੱਥੇ ਹੁਣ ਤੁਸੀਂ ਦੇਖ ਲਓ, ਆਪਣੇ ਕਹਿੰਦੇ ਆ ਫਲਾਣਿਆਂ ਦੇ ਘਰੇ ਨਹੀਂ ਜਾਣਾ, ਫਲਾਣਿਆਂ ਦੇ ਘਰੇ ਨਹੀਂ ਜਾਣਾ, ਨਿਆਣਿਆਂ ਨੂੰ ਰੋਕੀ ਜਾਂਦੇ ਆ। ਤੇ ਇੱਥੇ ਸਾਰਾ ਪਿੰਡ ਦੇ ਜਵਾਕ ਇਕੱਠੇ ਖੇਡਦੇ। ਤੇ ਦੋ ਘਰਾਂ ਚੋਂ ਹੁਣ ਨਿਕਲ ਲਏ ਜੀ ਅਸੀਂ, ਤੇ ਹੁਣ ਪਿੰਡ ਦਾ ਗੇੜਾ ਅੱਗੇ ਅੱਗੇ ਦਿਖਾ ਦਈਏ ਤੁਹਾਨੂੰ। ਹਾਂਜੀ, ਕਿਵੇਂ ਹੋ?
ਮਿਹਰਬਾਨੀ, ਮਿਹਰਬਾਨੀ।
ਤਸਵੀਰ ਲੈ ਲਈ ਤੁਹਾਡੀ?
ਲੈ ਲਓ, ਲੈ ਲਓ, ਇਹ ਕਿਹੜਾ ਲਵੋ ਜੀ, ਖੁਦ ਦਿਲ ਖੁੱਲ ਕੇ ਲਵੋ।
ਹੈ ਆ ਗਈ, ਆ ਗਈ ਤਸਵੀਰ, ਆ ਗਈ ਤੁਹਾਡੀ, ਠੀਕ ਹੈ, ਯਾਦ ਰਹੇ ਹੋ ਹੁਣ।
ਮਾਸ਼ਾਅੱਲਾ।
ਹੁਣ ਇਹ ਦੱਸੋ ਵੀ ਚਾਹ ਕਿਹੜਾ ਘਰ ਪਿਲਾਊਗਾ?
ਹਾਂ, ਅੱਲਾ ਦਾ ਹੁਕਮ। ਚਾਹ ਬੜੀਆਂ, ਚਾਹਾਂ ਬੜੀਆਂ।
ਆ ਗਾਵਾਂ ਸਾਰੀਆਂ ਚਾਹ ਨੂੰ ਹੀ ਖੜੀਆਂ ਏ।
ਚਾਹ ਬੜੀ।
ਆ ਮਸਜਿਦ ਹੈ ਤੁਹਾਡੇ ਪਿੰਡ ਦੀ?
ਲੱਸੀ ਵੀ ਹੁੰਦੀ ਹੈ।
ਹੈ, ਠੀਕ ਹੈ। ਇਹ ਜਿਵੇਂ ਗੁਰੂ ਘਰ ਹੁੰਦਾ ਆਪਣੇ ਜੀ, ਇਹ ਇਹਨਾਂ ਨੇ ਮਸਜਿਦ ਬਣਾਈ ਹੋਈ ਹੈ। ਤੇ ਬਾਕੀ ਆ ਹੁਣ ਆ ਪਿੰਡ ਦੀਆਂ ਗਲੀਆਂ। ਅੱਛਾ ਯਾਰ, ਜੇ ਤੁਹਾਡੇ ਕੋਈ ਉਹ ਜੇ ਵਿਕਾਸ ਭਾਈ, ਇਹਨਾਂ ਨੂੰ ਐ ਪੁੱਛਣਾ ਜਿਵੇਂ ਲਾਹੌਰ ਲਹੂਰ ਕਿਵੇਂ ਜਾਂਦੇ ਆ ਇਹ, ਇਹਨਾਂ ਕੋਈ ਢਿੱਲ ਮੱਠ ਹੋ ਜੇ ਯਾਰ ਹੋਰ।
ਹਾਂ, ਉਹ ਉਹ ਕਿਸੇ ਸਿਆਣੇ ਬੰਦੇ ਕੋਲ ਪੁੱਛਦੇ ਆ।
ਇੰਨੀ ਰਿਮੋਟ ਏਰੀਆ ਮਸਾਂ ਲੱਭਿਆ ਸੀ ਅਸੀਂ ਇਹ ਪਿੰਡ। ਇਹ ਪਿੰਡ ਦੀਆਂ ਗਲੀਆਂ ਆ ਗਈਆਂ ਜੀ, ਇਹਨਾਂ ਦੇ ਪਿੰਡ ਦੀ ਗਲੀ ਹੈ। ਵੈਸੇ ਗਲੀਆਂ ਕਿਹੜੇ ਗੋਹਾ ਹੀ ਆ ਜ਼ਿਆਦਾ, ਪਸ਼ੂ ਪਸ਼ੂ ਆ ਸਾਰੇ ਪਿੰਡ 'ਚ, ਪਸ਼ੂ ਬਹੁਤ। ਇੱਕ ਘਰ ਦੇ ਕਿੰਨੇ ਕਿੰਨੇ ਕੁ ਪਸ਼ੂ ਰੱਖੇ ਆ? ਹੈ ਕਿੰਨੇ ਕਿੰਨੇ ਕਾ?
ਹਾਂਜੀ, ਇੱਕ ਘਰ ਦੇ ਵੀਹ ਪੰਜੀ ਹੈ ਨੇ।
ਵੀਹ ਪੱਚੀ ਪਸ਼ੂ।
ਹਾਂਜੀ,
ਫਿਰ ਕੀ ਕਰਦੇ ਹੋ ਦੁੱਧ ਦਾ? ਪਾਉਂਦੇ ਮੁੱਲ ਵੇਚਦੇ ਹੋ ਦੁੱਧ ਜਾਂ ਪੀਣੇ ਪੀਣ ਵਾਸਤੇ ਹੀ ਹੈ?
ਵੇਚੀ ਦਾ ਦੁੱਧ।
ਦੁੱਧ ਵੇਚਦੇ ਵੀ ਹੋ, ਠੀਕ ਹੈ।
ਹਾਂਜੀ,
ਇਹ ਸਾਰੀ ਚੋਰੀ ਚੋਰੀ ਨਹੀਂ ਹੁੰਦੀ ਇੱਥੇ? ਜਿਵੇਂ ਉਹ ਤੁਹਾਡੇ ਕੰਧਾਂ ਕੁੰਧਾਂ ਹੈ ਨਹੀਂ ਗੀਆਂ ਇੱਥੇ, ਉਹ ਨਹੀਂ ਚੋਰੀ ਡਾਕਾ ਨਹੀਂ ਪੈਂਦਾ ਕੋਈ?
ਆਂਦੇ ਨੇ ਚੋਰ ਚੋਰ, ਪਹਿਰਾ ਪਹਿਰਾ ਲੱਗਦਾ ਫਿਰ।
ਆ ਅੱਛਾ, ਪਹਿਰਾ ਲੱਗਦਾ,
ਹਾਂਜੀ, ਰਾਤ ਨੂੰ
ਓਏ ਸਹੀ ਗੱਲ ਆ, ਉਹ ਡੋਰ ਇੱਕ ਹੋਰ ਆ ਗਿਆ, ਮੇਨ ਡੋਰ।
ਚੋਰ ਚੂਰ ਆ ਜਾਂਦੇ ਨੇ। ਤੇ ਇਹ ਕਹਿੰਦੇ ਚੋਰ ਚੂਰ ਵੀ ਆ ਜਾਂਦੇ ਨੇ ਪਿੰਡ 'ਚ, ਪਹਿਰਾ ਲੱਗਦਾ ਬਈ, ਜਿਵੇਂ ਪੁਰਾਣੇ ਟਾਈਮ 'ਚ ਪਹਿਰਾ ਲੱਗਦਾ ਹੁੰਦਾ ਸੀ।
ਉਹ ਲੈਦਾ ਵੇ। ਲੱਸੀ ਨਹੀਂ ਪੀਣੀ,
ਤੇ ਲੱਸੀ ਵੀ ਪੀ ਲਾਂਗੇ ਬਾਈ।
ਲੱਸੀ ਲੱਸੀ ਹਾਂ, ਲੱਸੀ ਮੈਂ ਪੀਵਾਂਗਾ,
ਲੱਸੀ ਘਰ ਜਾ ਰਹੀ ਹੈ।
ਸਾਰੇ ਦੇ ਸਾਰੇ ਘਰ ਹੀ ਇਹੋ ਜਿਹੇ ਦੇਖੋ।
ਨਮਕ ਵਾਲੀ, ਲੂਣ ਵਾਲੀ।
ਲੂਣ ਵਾਲੀ ਆਹ ਖੁਰਲੀ ਨਵੀਂ ਬਣਾਈ ਆ ਟਾਇਰਾਂ ਵਾਲੀ, ਇਹਨੂੰ ਰੋੜ ਕੇ।
ਨਮਕ ਵਾਲੀ ਲੱਸੀ ਲੈ। ਹਾਂਜੀ, ਇਹ ਨਵੀਂ ਲੈ ਕੇ ਆਂਦੀ ਹੈ।
ਅੱਛਾ, ਇਹਨੂੰ ਟਾਇਰਾਂ ਨੂੰ ਰੋੜ ਕੇ ਕਿਤੇ ਵੀ ਲੈ ਜਾਓ।
ਹਾਂਜੀ, ਖੋਪਾ ਚਿੱਕੜ ਹੋ ਜੇ ਤੇ ਫਿਰ ਪਾਸੇ ਕਰ ਲਈ ਦੀ।
ਚਲੋ ਜੀ। ਉਹ ਭਾਈ ਕੀ ਵੇਚਣ ਆ ਗਿਆ ਤੂੰ? ਹੈਂ, ਅਮਰੂਦ ਵੇਚਣ ਆਇਆ?
ਅਸੀਂ ਹੱਥ ਨਾਲ ਬਣਾ ਲਈ ਉਸਤਾਦ
ਚੱਲ ਫਿਰ ਖਵਾ ਦੇ ਨਿਆਣਿਆਂ ਨੂੰ ਅਮਰੂਦ ਯਾਰ।
ਆਈਫੋਨ ਦੇ ਕੈਮਰੇ ਦੇ।
ਕਿੰਨੇ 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 ਆ ਤੇਰੇ ਕੋਲ ਅਮਰੂਦ? ਆ ਹੋਰ ਕੀ ਹੈਗਾ?
ਉਹ ਪਾਪੜ, ਉਹ ਵੀ ਪਾਪੜ ਜੇ।
ਹੈ ਕਿੰਨੇ ਰੁਪਏ ਕਿਲੋ ਹੈ ਅਮਰੂਦ ਤੇਰੇ ਇਹ? ਸੌ ਰੁਪਏ ਕਿਲੋ। ਦਸ ਕਿਲੋ ਅਮਰੂਦ ਦੇ ਦੇ ਨਿਆਣਿਆਂ ਨੂੰ।
ਕਪੜਾ
ਕੱਪੜਾ ਭੇ ਕੇ ਲਿਆ ਜਾ
ਇਹ ਕੱਟ ਕੇ ਦੇਂਗਾ ਕਿ ਕਿਵੇਂ ਦੇਂਗਾ?
ਦਸ ਕਿਲੋ ਕਿਹੜੇ ਆ ਰਿਪਨ? ਇਹਦੇ ਕੋਲ ਹੈ ਹੀ ਨਹੀਂ ਅਮਰੂਦ ਤਾਂ ਚਾਰ ਆ ਵਿੱਚ।
ਕਿੰਨੇ ਅਮਰੂਦ ਆ? ਦਸ ਕਿਲੋ ਹੈਗੇ ਆ? ਦੇ ਦੇ ਨੇ। ਚੱਲ ਦਸ ਕਿਲੋ ਤਾਂ ਦੇ ਦੇ ਫਿਰ
ਦਸ ਕਿਲੋ।
ਤੋਲ
ਇਹਨਾਂ ਨੂੰ, ਦੇ ਦੇ ਯਾਰ, ਨਿਆਣਿਆਂ ਨੂੰ ਖਾ ਲੈਣਗੇ ਸਾਰੇ ਹੁਣ।
ਮੈਂ ਕਿਹਾ ਤੁਸੀਂ ਦਸ ਕਿਲੋ ਖਾਣੇ ਨੇ।
ਨਾ, ਅਸੀਂ ਨਹੀਂ ਖਾਣੇ।
ਕਿਵੇਂ ਕਿਲੋ ਦਿੰਦੇ ਆ?
ਸੌ ਰੁਪਏ ਕਿਲੋ ਹੈ ਕਹਿੰਦਾ ਰੇਟ। ਭਾਈ ਸਾਹਿਬ ਤੁਸੀਂ ਕਰ ਲਓ, ਸਾਰੇ ਨਿਆਣੇ ਨੂੰ ਅਮਰੂਦ ਮਰਾ ਰਖਵਾ ਦਿਓ। ਮੈਂ ਮਾੜਾ ਜਿਹਾ ਅੱਗੇ ਦਿਖਾਇਆ ਮਾਂ, ਠੀਕ ਹੈ।
ਫੜਾ ਦੋ, ਆਪਾਂ ਸਾਰਿਆਂ ਨੂੰ ਇੱਕ ਇੱਕ ਦੇ ਦਾਂਗੇ।
ਯਾਰ ਦਸ ਕਿਲੋ
ਤੇ ਥੋੜਾ ਜਿਹਾ ਜੀ ਤੁਹਾਨੂੰ ਅੱਗੇ ਨੂੰ ਦਿਖਾ ਦਈਏ ਤੇ ਖੇਤੀ ਪੱਤੀ ਇਹਨਾਂ ਦੀ ਹੋਰ। ਤੇ ਆ ਵਿੱਚ ਅਗ- ਅਗਲੇ ਪਾਸੇ।
ਇਹ ਭੱਟੀਆਂ ਦੀ ਹੈ।
ਅੱਛਾ, ਇਹ ਭੱਠੀ, ਇਹ ਪੱਕੀ ਹਵੇਲੀ ਹੈ। ਹੈਂ, ਇਹੀ ਹੈ ਪਿੰਡ ਚ ਇਕੱਲੀ ਪੱਕੀ?
ਹਾਂਜੀ, ਇਹ ਹਾਂਜੀ, ਇਹ ਭੱਟੀਆਂ ਦੀ ਹੈ ਨਾ ਪੱਕੀ ਹਵੇਲੀ, ਇਹ ਲਹਿਦਾ ਰਹਿੰਦੇ ਨੇ।
ਅੱਛਾ,
ਇਹ ਇਹਨਾਂ ਦਾ ਘਰ ਬਾਹਰ ਨਾਜਰ ਹੀ ਹੁੰਦਾ।
ਇਹਨਾਂ ਦਾ ਘਰ ਬਾਹਰ।
ਹਾਂਜੀ, ਇਹ ਨਾਜਰ ਹੀ ਹੁੰਦਾ। ਇਹ ਇਹਨਾਂ ਦੀ ਜਗ੍ਹਾ ਤੇ ਅਸੀਂ ਸਾਰੇ ਬੈਠੇ ਹਾਂ,
ਅੱਛਾ, ਇਹਨਾਂ ਦੀ ਜਗ੍ਹਾ 'ਚ ਆ ਕੇ ਬੈਠੇ ਹੋ ਸਾਰੇ।
ਭੱਟੀਆਂ ਦੀ ਜਗ੍ਹਾ ਤੇ।
ਕਿੰਨਾ ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ ਨੂੰ? ਕਿੰਨਾ ਟਾਈਮ ਪੁਰਾਣਾ ਪਿੰਡ ਹੈ ਇਹ?
ਇਹ ਕਮ ਸੇ ਕਮ ਸੱਤ ਅੱਠ ਪੀੜ੍ਹੀਆਂ ਗੁਜ਼ਰ ਚੱਲੀਆਂ ਨੇ।
ਅੱਠ ਪੀੜ੍ਹੀਆਂ ਤੋਂ, ਅੱਠ ਪੀੜ੍ਹੀਆਂ ਹੋ ਗਈਆਂ ਇੱਥੇ ਹੀ।
ਹਾਂਜੀ ਹਾਂਜੀ, ਕਾਫੀ ਹੈ।
ਮਤਲਬ ਪਹਿਲਾਂ ਇਹਨਾਂ ਦੀ ਜ਼ਮੀਨ ਹੁੰਦੀ ਸੀ।
ਹਾਂਜੀ, ਇਹਨਾਂ ਦੀ। ਹਾਂਜੀ,
ਠੀਕ ਹੈ ਜੀ। ਇਹ ਕਰ ਹੋਰ ਜੀ ਠੀਕ ਠਾਕ ਜੀ?
ਦਾਦਾ ਪਿਓ।
ਅੱਛਾ, ਇਹ ਹਵੇਲੀ ਹੈ ਸਾਰੀ।
ਹਾਂਜੀ।
ਹਵੇਲੀ ਕਹਿੰਦੇ ਨੇ ਇਹ ਡੰਗਰਾਂ ਵਾਲੇ ਨੂੰ, ਜਿਹਦੇ ਡੰਗਰਾਂ ਡੁੰਗਰਾਂ ਵਾਲੇ ਹੁੰਦੇ ਨੇ, ਉਹਨੂੰ ਹਵੇਲੀ ਕਹਿੰਦੇ ਨੇ। ਇਹ ਇਹ ਇੰਨਾ ਕੁ ਪਿੰਡ ਆ, ਤੁਹਾਨੂੰ ਸਾਰਾ ਪਿੰਡ ਦਿਖਾਦਾ। ਮਾਲ ਡੰਗਰ ਇਹ ਸਭ ਤੋਂ ਵੱਧ ਰੱਖਦੇ ਆ ਤੇ ਸਾਰੇ ਕਿਤੇ ਪੂਰੇ ਲਹਿੰਦੇ ਪੰਜਾਬ 'ਚ ਹੀ ਦੇਖਣ ਨੂੰ ਮਿਲਿਆ ਆ। ਰੂੜੀ ਫਿਰ ਇਹ ਖੇਤ 'ਚ ਪਾ ਦਿੰਦੇ ਹੋ ਇਕੱਠੀ ਕਰਕੇ ਹੈਂ?
ਇਹ ਫਿਰ ਡੰਗਰਾਂ ਥੱਲੇ ਸੱਟੀ ਦੀ ਹੈ ਸ਼ਾਮ ਵਾਲੇ ਵਗੈਰਾ।
ਅੱਛਾ, ਆਹ ਦੇਖੋ ਯਾਰ, ਯਾਰ ਸਜਾਏ ਐਡੇ ਸੋਹਣੇ ਸੋਹਣੇ ਆ ਨਾ ਘਰ। ਆਹ ਘਰ ਦੇਖੋ, ਤੁਹਾਨੂੰ ਦਿਖਾਉਨੇ ਆ। ਇੱਧਰ ਮਾੜਾ ਜਿਹਾ ਪਤਾ ਲਾਓ, ਘਰੇ ਜਾਈਏ, ਪਤਾ ਲਾਓ ਮਾੜਾ ਜਿਹਾ।
ਆ ਸਕਦੇ ਆ?
ਇੱਧਰਲੇ ਘਰ ਚ ਤਾਂ ਹੈ ਨਹੀਂ।
ਆ ਜਾਓ ਜੀ, ਆ ਜਾਓ, ਪਰਮਿਸ਼ਨ ਗ੍ਰਾਂਟਡ।
ਹੂੰ ਅੱਛਾ, ਇਹ ਕਈ ਥਾਵੇਂ ਨਾ ਸਾਨੂੰ ਕਿਹਾ ਸੀ, ਕਹਿੰਦੇ ਵੀ ਬੀਬੀਆਂ ਘੱਟ ਦਿਖਾਉਂਦੇ ਅਸੀਂ। ਐ ਨਹੀਂ ਹੈਗਾ ਵੀ ਸਿੱਧੇ ਹੀ ਵੜ ਜਾਈਏ, ਕੈਮਰਾ ਮਾਰ ਦਈਏ।
ਲਓ ਜੀ, ਪਹੁੰਚ ਪਹੁੰਚੇ ਫਿਰੇ
ਪਹਿਲਾਂ ਪੁੱਛਦੇ ਹਾਂ ਅਸੀਂ ਆਪ ਹੀ, ਅਸੀਂ ਬੰਦ ਕਰ ਦਿੰਦੇ ਹਾਂ ਕੈਮਰਾ, ਕਿਉਂਕਿ ਹਰੇਕ ਦੇਸ਼ ਦਾ, ਹਰੇਕ ਕਲਚਰ ਦਾ ਆਪਦਾ ਮਾਹੌਲ ਹੁੰਦਾ।
ਆਪਾਂ ਆਪ ਹੀ ਕਹਿ ਦਿੰਦੇ ਇੱਧਰ ਨਹੀਂ ਜਾਣਾ, ਇੱਧਰ ਪੋਚਾ ਮਾਰਿਆ। ਨਹੀਂ ਨਹੀਂ, ਪੋਚਾ ਮਾਰਿਆ।
ਇਧਰ ਆ ਗੋਹਾ ਪੋਚਾ ਮਾਰਿਆ ਹੋਇਆ, ਜਿਵੇਂ ਪਹਿਲਾਂ ਪੋਚਾ ਮਾਰ ਦਿੰਦੇ ਹੁੰਦੇ ਸੀਗੇ। ਮੈਂ ਇਕੱਲਾ ਜਾਣਾ, ਤੁਸੀਂ ਖੜ ਜਾਓ ਸਾਰੇ।
ਨਿਆਣੇ ਨੇ ਨਹੀਂ ਜਾਣਾ।
ਤੇ ਇਹ ਦੇਖੋ, ਇਹ ਪੋਚਾ ਲੇਪ ਕਹਿੰਦੇ, ਗੋਹੇ ਦਾ ਲੇਪ ਮਾਰਨਾ, ਪੋਚਾ ਮਾਰਨਾ, ਕੂਚੀ ਕਹਿੰਦੇ ਆ। ਤੇ ਇਹਦੇ ਨਾਲ ਨਾ ਚਮਕਦਾ ਸੀਗਾ ਇਹ ਸਾਰਾ ਆਲਾ ਦੁਆਲਾ। ਤੁਹਾਡਾ ਘਰ ਹੈ ਬਾਈ ਜੀ? ਕੀ ਹਾਲ ਚਾਲ ਨੇ? ਠੀਕ ਠਾਕ ਹੈ? ਅੱਛਾ, ਉਹ ਕਾਹਦੇ ਵਾਸਤੇ ਰੱਖਿਆ ਬਾਹਰ? ਖੇਤਾਂ ਜਾਣ ਨੂੰ?
ਹਾਂਜੀ।
ਇਹ ਗੇਟ ਰੱਖਿਆ ਦੇਖੋ ਨਿੱਕਾ ਜਿਹਾ ਇਹਨਾਂ ਨੇ ਖੇਤਾਂ ਜਾਣ ਨੂੰ। ਇੱਥੇ ਇੱਧਰ ਪੈਲੀ ਹੈ ਤੁਹਾਡੀ? ਹੈ, ਪੈਲੀ ਵਾਲਾ ਗੇਟ ਰੱਖਿਆ ਇਹ, ਠੀਕ ਹੈ। ਆਹ ਤਾਂ ਉਵੇਂ ਕਿਚਨ ਆ ਗਈ ਜਿਵੇਂ ਪਹਿਲਾਂ ਦਿਖਾਈ ਸੀ, ਚੁੱਲ੍ਹਾ ਆ ਗਿਆ।
ਕਿੱਡਾ ਸੋਹਣਾ ਚੁੱਲ੍ਹਾ ਨਾ।
ਹੂੰ, ਹਾਂਜੀ ਹਾਂਜੀ, ਬਹੁਤ ਸੋਹਣਾ। ਆਹ ਕਿਚਨ ਆ ਗਈ, ਇੰਨੀ ਕੁ ਰਸੋਈ ਹੈ ਇਹਨਾਂ ਦੀ। ਇਹ ਤਾਂ ਸਾਰੇ ਘਰਾਂ ਦੇ ਜਿੱਥੇ ਜਿੱਥੇ ਦੇਖੀ ਜਾਂਦੇ ਨਾ, ਦੁਬਾਰਾ ਨਹੀਂ ਦਿਖਾਉਣੀ, ਸਾਰੇ ਸੇਮ ਹੀ ਆ। ਆਹ ਨਿਆਣੇ ਫੇਰ ਆ ਗਏ ਸਾਰੇ। ਤੇ ਆਹ ਬੜਾ ਖੁੱਲਾ ਘਰ ਹੈ, ਪੂਰਾ ਖੁੱਲਾ ਘਰ ਹੈ।
ਮਸਾਂ ਟਾਲ ਕੇ ਆਏ ਸੀ ਅਸੀਂ ਇਹਨਾਂ ਨੂੰ।
ਉਹ ਓਟ ਆ ਗਿਆ ਸਾਹਮਣੇ ਇਹਨਾਂ ਦਾ, ਆਹ ਓਟ ਆ ਹੈ। ਇਹ ਵੀ ਪਹਿਲਾਂ ਹੁੰਦਾ ਸੀ ਯਾਰ।
ਰਿਪਨ ਆਪਣੇ ਵੀ ਹੁੰਦਾ
ਹਰੇਕ ਚੀਜ਼ ਆਪਾਂ ਕਹਿੰਦੇ ਆ ਵੀ ਸਾਡੇ ਪਹਿਲਾਂ ਹੁੰਦੀ ਸੀ। ਆਹ ਓਟੇ ਕੋਲੇ ਆਹ ਓਟਾ ਹੁੰਦਾ ਸੀਗਾ, ਨਾਲ ਆਹ ਚੁੱਲ੍ਹਾ ਹੁੰਦਾ ਸੀਗਾ।
ਆਪਣੇ ਪੱਕੇ ਸੀਗੇ ਪਹਿਲਾਂ ਬੰਨੇ ਹਨਾ।
ਆਹ ਕੀ ਆ ਬਾਈ ਜੀ ਇੱਧਰ? ਡੰਗਰਾਂ ਨੂੰ ਹੈ ਵੀ?
ਹਾਂਜੀ, ਬੱਕਰੀਆਂ ਬੁੱਕਰੀਆਂ ਬੰਨੀ।
ਅੱਛਾ, ਇੱਥੇ ਬੱਕਰੀਆਂ ਬੰਨ੍ਹਦੇ ਹੋ।
ਹਾਂਜੀ
ਅੱਛਾ, ਲਾਇਆ ਪਿਆ ਮੋਟਰਸਾਈਕਲ ਇਹ ਚ,
ਹਾਂਜੀ।
ਠੀਕ ਹੈ। ਤੇ ਇਹੋ ਜਿਹਾ ਆਲਾ ਦੁਆਲਾ ਹੁਣ ਆ ਉਹ ਸਾਹਮਣੇ ਦਾਣੇ ਦੂਣੇ ਰੱਖਣ ਨੂੰ ਹੈ।
ਗੋਹੇ ਮੈਨੂੰ ਲੱਗਦਾ ਹੈ ਦਾਣੇ ਨੇ।
ਨਹੀਂ, ਦਾਣੇ ਰੱਖਦੇ ਹੋਣਗੇ ਬਾਈ।
ਦਾਣੇ ਦੂਣੇ ਨਹੀਂ ਪਾਉਂਦੇ, ਮਿੱਟੀ ਦਾ ਪੜੋਲਾ ਬਣਾਇਆ।
ਮਿੱਟੀ ਦਾ ਭੜੋਲਾ, ਮਿੱਟੀ ਦੇ ਭੜੋਲੇ ਇਹੋ ਜਿਹੇ ਹੁੰਦੇ ਸੀ, ਅਸੀਂ ਨੇਪਾਲ 'ਚ ਦੇਖੇ ਸੀ, ਨੇਪਾਲ ਦੇ ਪਿੰਡਾਂ 'ਚ। ਤੇ ਆਹ ਤੰਦੂਰ ਆ ਗਿਆ ਤੇ ਆਹ ਭੜੋਲਾ ਆ ਗਿਆ। ਇਹੀ ਹੈ ਨਾ ਭੜੋਲਾ? ਅੱਛਾ, ਦਾਣੇ ਉੱਪਰ ਦੀ ਪਾਉਂਦੇ ਉਹ 'ਚ, ਦਾਣੇ ਉੱਪਰ ਦੀ ਪਾਉਂਦੇ ਵੈਸੇ, ਉੱਪਰ ਦੇ ਦਾਣੇ ਪਾਉਂਦੇ ਆ ਇਹਦੇ 'ਚ। ਇਹ ਕੰਧਾਂ ਵੀ ਨਿੱਕੀਆਂ ਨਿੱਕੀਆਂ, ਨਿਆਣੇ ਇੱਧਰ ਉੱਧਰ ਛਾਲਾਂ ਮਾਰਦੇ ਆ, ਵਧੀਆ ਲੱਤ ਨਹੀਂ ਟੁੱਟਦੀ ਕੋਈ, ਹਨਾ? ਮਾਰੋ ਛਾਲ ਮਾਰੋ। ਕੰਧਾਂ ਨਿੱਕੀਆਂ ਨਿੱਕੀਆਂ ਇਹਨਾਂ ਦਾ ਤਾਂ ਗੋਹਾ ਲਿਪ ਤਾਂ ਦੁਬਾਰੇ ਕਰਨਾ ਪਊਗਾ ਸਾਰਾ ਕੁਝ ਆਹ, ਹੈ ਕਿ ਨਹੀਂ? ਇਹ ਦੇਖ ਲਓ, ਆਪਣੇ ਘਰੇ ਇੱਕ ਬੰਦਾ ਜੇ ਤਿਉੜੀ ਪਾ ਲੈਂਦੇ ਮੱਥੇ ਤੇ ਵੀ ਇੱਕ ਬੰਦਾ ਆ ਗਿਆ, ਸਾਰੇ ਹੁਣ ਇਹਨਾਂ ਦੇ ਘਰੇ ਆ ਗਏ। ਕੋਈ ਅੱਛਾ, ਤੁਹਾਡੇ ਪਿੰਡ 'ਚ ਕੋਈ ਲੜਦਾ ਤਾਂ ਨਹੀਂ ਹੈਗਾ ਆਪਸ 'ਚ? ਕੋਈ ਭਾਈਚਾਰਾ ਕਿਵੇਂ ਹੈ?
ਕਿਸੇ ਟਾਈਮ ਵਾਦਾ ਕਰ ਪਿਆਰ ਜੀ।
ਪਿਆਰ ਵਧੀਆ ਹੈਗਾ ਪੂਰਾ, ਵਧੀਆ ਪਿਆਰ ਆ, ਖੁੱਲੇ ਆਉਣੇ ਜਾਂਦੇ ਇੱਕ ਦੂਜੇ ਦੇ ਘਰੇ।
ਤੂੰ ਵੀ ਆ ਗਿਆ, ਅਸੀਂ ਵੀ ਆ ਗਏ।
ਹਾਂ, ਮੈਂ ਤਾਂ ਆ ਗਿਆ, ਉਹੀ ਕੋਈ ਰੋਕ ਟੋਕ ਨਹੀਂ ਮਤਲਬ।
ਨਹੀਂ, ਕੋਈ ਰੋਕ।
ਠੀਕ ਹੈ ਯਾਰ, ਇਹੀ ਚਾਹੀਦਾ। ਲੈ ਸਾਹਮਣੇ ਵਾਲੇ ਘਰ ਵੀ ਤੁਹਾਨੂੰ ਦੋ ਦਿਖਾ ਦਈਏ। ਤੇ ਇਧਰਲੇ ਪਾਸੇ ਨਾ ਇਹਨਾਂ ਦੇ ਕੁਛ ਇੱਟਾਂ ਦੇ ਘਰ ਵੀ ਪਾਏ ਹੋਏ ਆ। ਆਹ ਇੱਟਾਂ ਲੱਗੀਆਂ ਹੋਈਆਂ ਗੀਆਂ।
ਇਹ ਗਿਰ ਗਏ ਸੀ।
ਇਹ ਗਿਰ ਗਏ ਸੀਗੇ ਕਦੋਂ?
ਹਾਂਜੀ, ਬਾਰਿਸ਼ ਆਈ ਸੀ ਪਿਛਲੇ ਸਾਲ।
ਪਿਛਲੇ ਸਾਲ ਤਾਂ ਹੜ੍ਹ ਆਏ ਆ ਪਿਛਲੇ ਸਾਲ ਤਾਂ।
ਹਾਂਜੀ, ਨਹੀਂ, ਬਾਰਿਸ਼ ਇੱਥੇ ਆਈ ਸੀ ਤੇ ਆ ਸਾਰੇ ਡਿੱਗ ਪਏ ਸੀ, ਫਿਰ ਦੁਬਾਰਾ ਬਣਾਏ।
ਅੱਛਾ, ਫਿਰ ਦੁਬਾਰਾ ਇੱਟਾਂ ਦੇ ਪਾਤੇ ਹੁਣ।
ਹਾਂਜੀ, ਫਿਰ ਇੱਟਾਂ ਦੇ ਪਾ ਲਏ।
ਅੱਛਾ, ਜਿਹੜਾ ਹੁਣ ਡਿੱਗ ਜਾਂਦਾ ਪੁਰਾਣਾ, ਉਹਨੂੰ ਇੱਟਾਂ ਦਾ ਪਾ ਦਿੰਦੇ ਹੋ।
ਹਾਂਜੀ, ਕੋਈ ਇੱਟਾਂ ਦੇ ਬਣੇ ਨੇ ਤੇ ਕੋਈ ਕੱਚੀਆਂ ਕੰਧਾਂ ਵਿੱਚ ਵਿੱਚ ਨੇ।
ਇਹ ਪੁਰਾਣੇ ਕਿੰਨੇ ਕਿੰਨੇ ਆ, ਕਿੰਨਾ ਕਿੰਨਾ ਟਾਈਮ ਹੋਇਆ ਪਾਇਆਂ ਨੂੰ?
ਮਕਸਦ ਪੰਜਾਹ ਸਾਲ ਤੋਂ ਜ਼ਿਆਦਾ ਹੋ ਗਏ।
ਪੰਜਾਹ ਸਾਲ ਹੋ ਗਏ ਨੇ।
ਪੰਜਾਹ ਸਾਲ।
ਹਾਂਜੀ।
ਹਾਂਜੀ।
ਪੰਜਾਹ ਸਾਲਾਂ ਦੇ ਐਂ ਖੜੇ ਆ ਪੁਰਾਣੇ,
ਹਾਂਜੀ।
ਹਾਂਜੀ।
ਬਾਹਰ ਲਿਪ ਦਿੰਦੇ ਹੋ ਗੱਲੇ।
ਲਿਪਦੇ ਨੇ।
ਹਾਂਜੀ, ਮਿੱਟੀ ਲਾ ਦਿੱਤੀ ਹੈ ਸਾਲ ਬਾਅਦ।
ਠੀਕ ਹੈ। ਅੱਛਾ, ਸਾਲ ਬਾਅਦ ਮਿੱਟੀ ਲਾ ਦਿੰਦੇ ਹੋ।
ਹਾਂਜੀ।
ਇਹ ਦੇਖੋ ਯਾਰ, ਕੋਠਿਆਂ ਦੇ ਚੜੇ ਖੜੇ ਜਵਾਕ।
ਹਾਂ।
ਇਹ ਵਧੀਆ, ਅਸੀਂ ਨਾ ਗਾਣਿਆਂ ਗੁਣਿਆਂ 'ਚ ਦੇਖਦੇ ਹਾਂ ਹੁਣ ਇਹ ਸਾਰਾ ਕੁਝ ਆ, ਜਿੰਨੇ ਆ ਲੱਗਿਆ ਹੁੰਦਾ ਫਿਲਮਾਂ 'ਚ ਸੈੱਟ ਨਕਲੀ ਬਣਾ ਕੇ, ਨਕਲੀ ਬਣਾ ਕੇ ਨਾ ਸਾਨੂੰ ਫਿਰ ਦਿਖਾਇਆ ਜਾਂਦਾ।
ਠੀਕ।
ਤੇ ਪਰ ਇਹ ਅਸਲ 'ਚ ਜਿਵੇਂ ਆ ਅਸਲ ਜ਼ਿੰਦਗੀ 'ਚ ਦੇਖਣਾ, ਇਹ ਨਹੀਂ ਹੈਗਾ, ਇਹ ਨਹੀਂ ਦੇਖ ਹੈ।
ਆਪਾਂ ਹੀ ਫਿਲਮ ਬਣਾ ਲਈਏ ਫਿਰ ਇੱਥੇ, ਆਪਾਂ ਹੀ ਫਿਲਮ ਬਣਾ ਲਈਏ।
ਆਪਣੀ ਫਿਲਮ ਹੀ ਬਣੀ ਜਾਂਦੀ ਹੈ ਬਸ, ਆ ਯਾਦ ਰੱਖਿਓ। ਤੇ ਇਧਰ ਆ ਨਲਕਾ ਵੀ ਲੱਗਿਆ ਹੋਇਆ ਇਹਨਾਂ ਦੇ, ਨਲਕਾ ਤੁਹਾਨੂੰ ਦਿਖਾਦਾ।
ਵਾਹ ਸਰਦਾਰਾ ਤੇਰੇ, ਚੜ੍ਹਦੇ ਪੰਜਾਬ ਨੂੰ ਵਿਖਾ।
ਚੜ੍ਹਦੇ ਪੰਜਾਬ ਨੂੰ ਮੈਂ ਉਹੀ ਸਾਰਾ ਦਿਖਾਈ ਜਾਂਦਾ, ਚੜ੍ਹਦੇ ਪੰਜਾਬ ਵਾਲਿਆਂ ਨੂੰ। ਆਹ ਪੈਲੀਆਂ ਆ ਗਈਆਂ ਜੇ, ਪਿੰਡ ਦੀ ਫਿਰਨੀ ਹੈ ਬਸ ਜਮਾ। ਤੇ ਇਹਨਾਂ ਦਾ ਇਧਰਲੇ ਪਾਸੇ ਜਾਣ ਨੂੰ ਆ ਗਿਆ, ਘਰ ਤੋਂ ਇੱਧਰ ਜਾਣ ਨੂੰ। ਕੋਈ ਫਿਲਟਰ ਨਹੀਂ ਪੀਂਦੇ, ਕੋਈ ਆਰ ਓ ਦਾ ਪਾਣੀ ਨਹੀਂ ਹੈਗਾ ਇਹਨਾਂ ਕੋਲੇ, ਇਹੀ ਪਾਣੀ ਪੀਂਦੇ ਆ ਨਿਆਣੇ ਬਾ। ਇਹਨੂੰ ਤਾਂ ਨਮਾਓ ਇੱਕ ਨੂੰ ਤਾਂ, ਇਹਨੂੰ ਤਾਂ ਆ ਨਹਾਤਾ ਕਿਹੜਾ ਨਹੀਂ ਸੀਗਾ, ਦਸ ਦਿਨ ਹੋ ਗਏ। ਚੱਲ ਆ ਨਹੀਂ ਨਹਾਤਾ, ਆ ਸੀ ਆ ਸੀ ਆ ਸੀ, ਇਹ ਨਹਾਤਾ ਨਹੀਂ। ਤੂੰ ਨਹਾਤਾ ਨਹੀਂ ਨਾ? ਕਿੰਨੇ ਦਿਨ ਹੋ ਗਏ ਨਹਾਤੇ ਨੂੰ ਤੈਨੂੰ? ਚਾਰ ਦਿਨ ਹੋ ਗਏ। ਚਾਰ ਦਿਨ ਤਾਂ ਮੰਨ ਹੀ ਗਿਆ। ਇਹਨੂੰ ਫੜ ਕੇ ਨਲਕੇ ਥੱਲੇ ਕਰੋ, ਠੰਡ ਨਾ ਉਹ ਕਾਹਨੂੰ ਠੰਡ ਲੱਗ ਜੂ, ਠੰਡ ਲੱਗ ਜੂਗੀ, ਠੰਡ ਲੱਗ ਜੂ, ਰਹਿਣ ਦੋ। ਆਹ ਦੇਖੋ ਯਾਰ ਕਿੱਡਾ ਸੋਹਣਾ ਮਤਲਬ ਆਲਾ ਦੁਆਲਾ ਹੈ ਨਾ। ਤੇ ਖੇਤਾਂ ਨੂੰ ਦੇਖੋ ਇੱਥੋਂ ਜਾਂਦਾ ਹੈਗਾ, ਖੇਤਾਂ ਨੂੰ ਇੱਥੋਂ ਥਾਂ ਜਾਂਦਾ ਹੈਗਾ। ਸੱਚੀ ਇਹਦਾ ਗੁਰਦਾਸ ਮਾਨ ਜੀ ਦਾ ਇੱਕ ਗਾਣਾ ਹੈਗਾ, ਸ਼ਾਇਦ ਤੁਸੀਂ ਸੁਣਿਆ ਹੋਵੇ, ਉਹ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਤੇ ਉਹਦੇ 'ਚ ਸੈੱਟ ਲੱਗਿਆ ਹੁੰਦਾ ਸਾਰਾ ਇਹ, ਉਹਦੇ 'ਚ ਸੈੱਟ ਲਾਇਆ ਹੋਇਆ ਹੈਗਾ ਸਾਰਾ, ਉਹ 'ਚ ਦਿਖਾਇਆ। ਉਹ 'ਚ ਜਵਾਕ ਜਿਹੀ ਭੱਜਦੇ ਆ। ਪਾਥੀਆਂ ਵਾਲਾ ਆ ਗਿਆ ਇਹਨਾਂ ਦਾ ਸਟੋਰ ਰੂਮ, ਪਾਥੀਆਂ ਸਟੋਰ ਕਰਕੇ ਰੱਖੀਆਂ ਨੇ। ਜਿਹੜੀਆਂ ਇਹ ਚੀਜ਼ਾਂ ਨੇ ਇਹ ਵੀ ਨਾ ਥੋੜੀਆਂ ਜਿਹੀਆਂ ਲੱਭੇ ਤੋਂ ਮਿਲਦੀਆਂ ਨੇ ਲਹਿੰਦੇ ਪੰਜਾਬ 'ਚ। ਇਹ ਨਹੀਂ ਹੈਗਾ ਵੀ ਸਾਰੇ ਕਿਤੇ ਸਾਰਾ ਪੰਜਾਬ ਹੀ ਐਵੇਂ ਦਾ। ਕਈ ਵਾਰੀ ਬੰਦਾ ਐ ਸੋਚਦਾ ਵੀ ਕਿਤੇ ਸਾਰਾ ਪੰਜਾਬ ਦੀ ਆਲਾ ਦੁਆਲਾ ਇਹੋ ਜਿਹਾ।
ਹਾਂ, ਇਹ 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 ਡੇਰਾ ਹੀ ਹੈ ਪੰਜਾਬ।
ਇਹ ਇਹ ਡੇਰਾ, ਹਾਂ, ਇਹ ਲੱਭੇ ਤੋਂ ਮਿਲਦਾ, ਪਿੰਡਾਂ ਦੇ ਵਿੱਚੋਂ ਪਿੰਡ ਲੱਭਣਾ ਪੈਂਦਾ ਸੀ।
ਹੁਣ ਉਧਰ ਟੋਕੇ ਲੈ ਕਰੀਏ।
ਲਾਹੌਰ ਤੋਂ ਚੱਲੇ ਸੀ ਸਵੇਰੇ। ਹਾਂਜੀ, ਇੱਧਰ ਦਿਖਾਉਨੇ ਆ।
ਗੱਡੀ।
ਅੱਛਾ, ਹਾਂਜੀ ਹਾਂਜੀ, ਦਿਖਾਉਨੇ ਇੱਕ ਮਿੰਟ। ਤੇ ਅਸੀਂ ਲਾਹੌਰ ਤੋਂ ਚੱਲੇ ਸੀਗੇ ਸਵੇਰੇ ਤੇ ਤਿੰਨ ਘੰਟੇ ਸਾਢੇ ਤਿੰਨ ਘੰਟੇ ਲੱਗੇ ਸਾਨੂੰ ਇਹ ਪਿੰਡ 'ਚ ਪਹੁੰਚਣ ਨੂੰ। ਮਤਲਬ ਇੰਨਾ ਗੂਗਲ ਮੈਪ ਲਾਇਆ ਹੈ।
ਇਹ ਲੱਭਦਾ ਨਹੀਂ ਸੀ, ਇਹ ਲੱਭਦਾ ਨਹੀਂ ਸੀ।
ਹਾਂਜੀ, ਇੱਧਰ ਆਓ। ਲੱਭਦਾ ਕਿਉਂ ਨਹੀਂ ਹੈਗਾ?
ਇਹ ਇਹ ਮਸਾਂ ਲੱਭਿਆ ਤਾਂ।
ਬੜੀ ਮੁਸ਼ਕਲ ਲੱਭਿਆ।
ਹਾਂ, ਬੜੀ ਮੁਸ਼ਕਲ ਲੱਭਿਆ।
ਕਿੰਨੀਆਂ ਨਹਿਰਾਂ ਤੋਂ, ਵੱਟਾਂ ਖਾਲਾਂ ਤੋਂ ਇੱਧਰ ਉੱਧਰ ਆਉਂਦੇ ਹੋਏ ਫੇਰ ਇੱਥੇ ਪਹੁੰਚੇ ਇਹ ਪਿੰਡ 'ਚ, ਹੂੰ ਫੇਰ ਆਏ ਆ।
ਹਾਂ, ਹਾਂਜੀ ਹਾਂਜੀ, ਨਹਿਰਾਂ ਨੂਰਾਂ ਪਾ ਟੱਪ ਕੇ ਫੇਰ ਆਏ ਆ। ਇਹ ਡੇਰਾ
ਤੇ ਜਦੋਂ ਹੁਣ ਤੁਸੀਂ ਆਉਣਾ ਹੋਵੇ, ਤੁਹਾਨੂੰ ਤਾਂ ਦੱਸਦਾ, ਪੀਰਕੋਟ ਪਿੰਡ ਦਾ ਨਾਂ ਹੈ ਤੇ ਤੁਸੀਂ ਆ ਜਿਓ ਇੱਥੇ।
ਆ ਜਾਓ, ਕੋਈ ਗੱਲ
ਇੱਥੋਂ ਵਿਕਾਸ ਜਮਾਂ ਲੱਗਦਾ ਕਿੱਕਰਾਂ ਹੁੰਦੀਆਂ ਸੀਗੀਆਂ ਪਹਿਲਾਂ ਪੁਰਾਣੇ ਘਰਾਂ 'ਚ ਹੈ। ਆਹ ਦੇਖੋ, ਕਿੱਕਰਾਂ ਖੜੀਆਂ ਅੱਜ ਵੀ ਉਵੇਂ, ਦਰਖਤ ਹੁੰਦੇ ਘਰਾਂ 'ਚ। ਸੱਚੀ ਯਾਰ, ਦੇਖ ਕੇ ਨਾ ਯਕੀਨ ਨਹੀਂ ਆਉਂਦਾ, ਫਿਲਮੀ ਸੈੱਟ ਤੋਂ ਘੱਟ ਨਹੀਂ ਹੈਗਾ। ਆਪਾਂ ਡੁਪਲੀਕੇਟ ਸੈੱਟ ਬਣਾਈ ਜਾਂਦੇ ਆ ਸਾਰੇ ਕਿਤੇ ਤੇ ਵੀ ਫਿਲਮਾਂ ਬਣਾਉਣ ਦੇ ਲਈ, ਤੇ ਇੱਥੇ ਆਉਣਾ ਚਾਹੀਦਾ ਹੈਗਾ ਓਰੀਜਨਲ 'ਚ। ਤੇ ਆਹ ਇੰਜਣ ਇੰਜਣ ਲਾਇਆ ਹੋਇਆ, ਪੀਟਰ ਇੰਜਣ ਲਾਇਆ ਹੋਇਆ ਟੋਕੇ ਨੂੰ।
ਨਹੀਂ। ਹਾਂਜੀ ਹਾਂਜੀ, ਪੀਟਰ ਇੰਜਨ ਹੈ।
ਕਿਤੇ ਹੱਥਾਂ ਵਾਲਾ ਕੁਤਰਦੇ ਆ, ਕਿਤੇ ਪੀਟਰ ਇੰਜਣ ਲਾਇਆ ਹੋਇਆ।
ਇੱਥੇ ਹੁਣ ਮਾਲ ਵੱਧ ਜਾਂਦਾ, ਉੱਥੇ ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੈ, ਮਸ਼ੀਨ ਨੇ ਉੱਥੇ ਕੰਮ ਕਰਨਾ।
ਹਾਂਜੀ, ਹੂੰ,
ਹੁਣ ਪੰਦਰਾਂ ਤੋਂ ਵੀਹ ਅਗਰ ਹੋਵੇ ਆਪਣਾ ਪਸ਼ੂ ਹੋਣ, ਉੱਥੇ ਬੰਦਾ ਫਿਰ ਸਾਰਾ ਦਿਨ ਤੇ ਇਸੇ ਕੰਮ ਤੇ ਰਹੇਗਾ।
ਪਸ਼ੂ,
ਇਸ ਤਰ੍ਹਾਂ ਇਹ ਤਰ੍ਹਾਂ ਕੋਈ ਪੰਜ ਮਿੰਟ ਦਾ ਗੇੜਾ ਦਿੱਤਾ ਤੇ ਗਿਆ।
ਸਹੀ ਗੱਲ ਹੈ। ਹੂੰ,
ਹੂੰ
ਹੂੰ, ਸਹੀ ਗੱਲ ਆ।
ਉੱਪਰ ਇਹਨਾਂ ਦੇ ਆਲਣੇ ਉਲਣੇ ਵੀ ਹੋਣਗੇ ਹਨਾ?
ਬਾਕੀ ਇਹ
ਸਾਡੇ ਤਾਂ ਆਲਣੇ ਵੀ ਕੁਝ ਵੀ ਨਹੀਂ ਰਿਹਾ, ਆਲਣੇ ਹੈਗੇ ਨੇ ਦਰਖਤਾਂ ਤੇ।
ਆਪਣੇ ਤਾਂ ਦਰਖਤ ਹੀ ਪੱਟੀ ਜਾਂਦੇ ਨੇ ਘਰ।
ਸਾਡੇ ਤਾਂ ਦਰਖਤ ਹੀ ਨਹੀਂ, ਵਿਹੜੇ 'ਚ ਦਰਖਤ ਹੀ ਨਹੀਂ ਹੁੰਦਾ।
ਨਹੀਂ ਹੈਗੇ ਹੁੰਦੇ ਵੀ ਨੇ।
ਨਕਸ਼ੇ ਵਾਲੀਆਂ ਡਿਜੀਟਲ ਕੋਠੀਆਂ ਚੱਲਦੀਆਂ।
ਅੱਛਾ, ਮੈਨੂੰ ਹੁਣ ਇੱਕ ਗੱਲ ਦੱਸੋ, ਤੁਸੀਂ ਜੋ ਘਰ ਫੇਰ ਦੁਬਾਰਾ ਕੱਚਾ ਹੁੰਦਾ ਉਹਨੂੰ ਫੇਰ ਕੱਚੇ ਨੂੰ ਕਰਦੇ ਹੋ, ਪੱਕੇ ਵਾਲੇ ਨਹੀਂ ਤੁਰਦੇ ਕਿਉਂ?
ਜਗ੍ਹਾ ਨਹੀਂ ਥਾਂ।
ਅੱਛਾ, ਨਹੀਂ, ਜਿਹਨੇ ਬਣਾ ਕੇ ਵੀ ਦਿੱਤੀ ਏ।
ਹੂੰ,
ਹਾਂਜੀ, ਨਹੀਂ।
ਅੱਛਾ, ਉਹ ਉਹਦੀ ਏ।
ਜਗ੍ਹਾ ਆਪ ਬਣਾਈ।
ਹੁੰਦੀ ਹੈ।
ਇਹ ਬਣਾਇਆ ਬਣਾਇਆ ਆਪ ਹੈ ਸਾਰਾ, ਇਹ ਬਣਾਉਂਦੇ ਆਪ? ਫੀਮੇਲ ਚ ਬਣਾਉਂਦੀ ਆ, ਬੁੜੀਆਂ ਬਣਾਉਂਦੀਆਂ?
ਬੁੜੀਆਂ ਬਣਾਉਂਦੀਆਂ ਬੰਦੇ ਰਲ ਕੇ।
ਅੱਛਾ, ਦੋਵੇਂ ਰਲ ਕੇ ਬਣਾਉਂਦੇ ਹੋ। ਜਦੋਂ ਘਰ ਬਣਾਉਣਾ ਦੋਵੇਂ ਰਲ ਕੇ ਬਣਾਉਂਗੇ, ਤੇ ਬੁੜੀਆਂ ਬੰਦੇ ਦੋਵੇਂ ਰਲ ਕੇ ਬਣਾਉਣਗੇ ਫੇਰ। ਠੀਕ ਹੈ, ਵਧੀਆ ਬਾਈ।
ਓਏ ਨਹੀਂ ਲੜਨਾ ਨਹੀਂ, ਨੋ ਨੋ ਨੋ, ਗਲਤ ਗੱਲ ਹੈ।
ਲੜਾਈ ਹੋ ਪਈ, ਲੜਾਈ ਹੋ ਪਈ।
ਲੜਾਈ ਹੋ ਗਈ ਏ। ਓਏ ਨਾ ਨਾ, ਸੱਟ ਵੱਜੂਗੀ। ਲੜੀ ਜਾਂਦੇ ਆ।
ਰਿਪਨ ਹਟਾਓ।
ਇਹਦਾ ਘੋਲ ਘੋਲ ਚੱਲਦੀ ਰਹਿੰਦਾ ਹੁੰਦਾ ਸੀ, ਕੁਝ ਨਹੀਂ ਹੁੰਦਾ। ਨਿਆਣੇ ਹੁੰਦੇ ਐਂ ਐਂ ਜਵਾਨ ਹੁੰਦਾ ਹੀ ਬੰਦਾ। ਓਏ ਲੜਨਾ ਨਹੀਂ, ਠੀਕ ਹੈ? ਲੈ ਤੇਰੀ ਮੂਵੀ ਬਣਾ ਦਿੰਨੇ ਆ, ਗੁੱਸੇ ਕਿਉਂ ਹੁੰਦਾ ਯਾਰ? ਖੁਸ਼ ਆ ਹੁਣ? ਹੈ ਹੈ ਵੀ ਭਲਵਾਨਾਂ ਵਰਗਾ। ਅੱਛਾ, ਇੱਧਰ ਨੂੰ ਆ ਗਿਆ, ਇਹ ਵੀ ਘਰ ਹੀ ਹੈ। ਸਾਰੇ ਪਿੰਡ ਦਾ ਗੇੜਾ। ਅੱਛਾ, ਇਹਨਾਂ ਦੇ ਇੱਕ ਗੱਲ ਮੈਂ ਹੋਰ ਦੇਖੀ ਬਾਈ, ਜਿਵੇਂ ਇਹਨਾਂ ਦੇ ਉਹ ਨਹੀਂ ਹੈਗੀਆਂ, ਤੁਹਾਨੂੰ ਪਤਾ ਚਾਰ ਦੀਵਾਰੀਆਂ ਨਹੀਂ ਹੁੰਦੀਆਂ, ਚਾਰ ਦੀਵਾਰੀਆਂ ਨਹੀਂ ਹੈਗੀਆਂ,
ਹਾਂ ਹਾਂਜੀ। ਅੱਛਾ, ਇੱਥੇ ਦੁੱਧ ਤੁਹਾਡਾ ਜਾਂਦਾ ਮਣ ਕਿਵੇਂ ਜਾਂਦਾ? ਸਾਢੇ ਪੰਜ ਹਜ਼ਾਰ ਨੂੰ ਮਣ।
ਹਾਂਜੀ।
ਮਣ ਮਣ ਦੇ ਹਿਸਾਬ ਨਾਲ ਦੁੱਧ
ਅੱਗੇ ਲੈ ਕੇ ਮਹਿੰਗਾ
ਮਣ।
ਦਿੰਦੇ।
ਇਹ ਕੱਲਾ ਦੁੱਧ ਦਾ ਹੀ ਵਪਾਰ ਕਰਦੇ ਆ।
ਤੇ ਇਹ ਦੁੱਧ ਦੀ ਗੁਜ਼ਾਰਾ, ਖੇਤੀ ਵੀ ਹੈ ਕਹਿੰਦੇ ਸੀ, ਖੇਤੀ।
ਹੂੰ ਹਾਂ, ਬਾਕੀ ਖੇਤੀ ਤੇ ਆਇਓ ਲੱਗ।
ਖਾ ਦਈਏ ਥੋੜਾ ਜਿਹਾ ਪਿੰਡ ਦਿਖਾ ਦਈਏ ਥੋੜਾ ਜਿਹਾ ਉੱਪਰ ਚੜ ਕੇ ਇੱਥੋਂ। ਚਲੋ ਚਲੋ ਨਿਆਣੇ, ਉੱਪਰ ਚਲੋ। ਇਹ ਦੇਖੋ, ਉੱਪਰਲੇ ਪਾਸੇ ਵੀ ਸੌਂਦੇ ਹੋਣਗੇ ਇਹ। ਇੱਧਰ ਮੰਜੇ ਡਾਹ ਕੇ ਕੋਠਿਆਂ ਦੇ, ਤੇ ਆ ਗਿਆ ਉੱਪਰਲਾ ਪਾਸਾ ਸਾਰਾ। ਇੱਥੋਂ ਦੇਖਦੇ ਨਾ ਸਾਰੇ ਘਰ-ਬਾਰ। ਇਹ ਹੈ ਪੁਰਾਣੇ ਪੰਜਾਬ ਦੀ ਖੁਸ਼ਬੂ ਬਈ, ਜਮਾ ਪੁਰਾਣੇ ਪੰਜਾਬ ਦੀ ਖੁਸ਼ਬੂ ਇਹ ਹੈ। ਕਿਹਦਾ ਕਿਹਦਾ ਦੇਖ ਕੇ ਦਿਲ ਕਰਿਆ ਆ ਵੀ ਲਹਿੰਦਾ ਪੰਜਾਬ ਯਾਰ ਗੇੜਾ ਮਾਰੀ ਇੱਕ ਵਾਰੀ ਜ਼ਰੂਰ। ਵਿਕਾਸ ਬਾਈ ਆ ਜਾਓ ਉੱਪਰ ਆ ਜਾਓ।
ਜਦੋਂ ਨਾ ਨਿਆਣੇ ਨਿਆਣੇ ਹੁੰਦੇ ਤਾਂ ਛਾਲਾਂ ਮਾਰ ਦਿੰਦੇ ਆ ਕੋਠਿਆਂ ਤੋਂ, ਇੰਨਾ ਕੁ ਤਾਂ ਉਹੀ ਟੱਪ ਜਾਂਦੇ ਸੀ। ਕਿਹੜਾ ਨਿਆਣਾ ਮਾਰੂਗਾ ਛਾਲ?
ਮੈਂ ਮੈਂ ਮੈਂ
ਹਾਂ, ਵੱਡਾ ਨਿਆਣਾ ਵਿਕਾਸ। ਵਿਕਾਸ ਬਾਈ ਕਹਿੰਦੇ ਵੀ ਬਚਪਨ ਯਾਦ ਮੈਨੂੰ ਆਉਂਦਾ। ਮਾਰ ਦੋ ਬਾਈ।
ਵੇਖ ਲਿਆ ਜੇ ਲੱਤ ਬਾਂਹ ਮੇਰੀ।
ਉਹ ਕੁਝ ਨਹੀਂ ਹੁੰਦਾ।
ਲੈ ਹੁਣ ਕਿਹੜਾ ਤੇ ਕਿਹੜਾ ਹੀ ਸਹੀ।
ਚੱਲ ਤੇਰੇ ਪਿੱਛੇ
ਏ ਜਾਣ ਦੋ। ਏ ਇੰਨਾ ਉੱਚਾ ਵੀ ਨਹੀਂ ਹੈਗਾ ਇਹ, ਐਡੀ ਤਿਆਰੀ ਤਾਂ ਕਰਨ ਦੀ ਲੋੜ ਨਹੀਂ।
ਧਿਆਨ ਨਾਲ ਚੜ। ਉਸਤਾਦ ਵਿਕਾਸ, ਮਤਲਬ ਪੰਡ ਥੱਲੇ ਨਾ ਚਲੀ ਜਾਏ ਯਾਰ।
ਚਲੋ।
ਨਹੀਂ, ਜ਼ਿਹਨ ਤੇ ਹੈ, ਪਰ ਛਾਲ ਬਚਪਨ ਚ ਵੱਜ ਜਾਂਦੀ ਸੀ ਯਾਰ।
ਉਹ ਬਚਪਨ ਚ ਮੈਂ ਵੀ ਤਾਂ ਹੀ ਨਹੀਂ ਮਾਰਦਾ, ਬਚਪਨ ਲੰਘ ਗਿਆ ਆਪਣਾ, ਹੱਡ ਮੋਢਾ ਨਾ ਟੁੱਟ ਜੇ। ਉਹ ਨਿਆਣਾ ਮਾਰ ਦੂ ਕੋਈ, ਨਿਆਣੇ ਤੋਂ ਭਰਾਓ, ਨਿਆਣੇ ਮਾਰੋ, ਮਾਰਦੇ ਮਾਰਦੇ।
ਚੱਲ
ਇਹ ਆਓ ਲੈ, ਇਹ ਤਾਂ ਥੋੜਾ ਹੀ ਹੈ। ਉਹ ਦੇਖੋ।
ਹੁਣ ਵੱਡਾ ਨੇ ਆਏ ਇੱਕ ਮਿੰਟ, ਵੱਡਾ ਨੇ
ਚੱਲ ਚਲੋ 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 ਵਿਕਾਸ ਬਾਈ। ਏ ਆ ਵੱਡੇ ਹੋਣ ਦਾ ਇਹੀ ਉਹ ਹੁੰਦਾ। ਦੇਖ ਲਓ, ਇਹਨਾਂ ਨੂੰ ਕੁਝ ਨਹੀਂ ਹੁੰਦਾ। ਵਿਕਾਸ, ਕੁਝ ਹੋਇਆ ਤਾਂ ਨਹੀਂ?
ਦੁਬਾਰਾ ਫੀਲਿੰਗ ਆਈ ਵੈਸੇ।
ਮੈਂ ਵੀ ਮਾਰਦਾ ਇੱਕ ਮਿੰਟ। ਉਹ ਡਰ ਲੱਗਦਾ, ਡਰ ਲੱਗਦਾ
ਮਾਰੋ ਛਾਲ, ਛਾਲ ਮਾਰੋ। ਨਹੀਂ ਨਹੀਂ, ਠੀਕ ਹੈ।
ਹੈ। ਇਹ ਲੈ ਵੀ ਮੇਰੀ ਵਾਰੀ ਆ ਗਈ ਛਾਲ ਮਾਰਦੀ। ਬਾਈ, ਡਰ ਲੱਗ ਰਿਹਾ।
ਭਾਜੀ, ਕੁਛ ਨਹੀਂ ਹੁੰਦਾ, ਮਾਰ ਦਿਓ ਛਾਲ। ਇੱਕ ਦੋ ਤਿੰਨ।